ਸਵੇਰ ਤੇ ਉਡੀਕ ਰਹੇ ਤੁਹਾਨੂੰ, ਸਵੇਰ ਦੇ ਨਹੀਂ ਬੈਠੇ ਅੰਦਰ, ਪੱਕ ਗਏ ਅੱਜ ਅਸੀਂ।
ਆਉਂਦਾ ਹੁਣ ਖੇਤੀ ਜ਼ਿਆਦਾ ਹੋਣ ਕਰਕੇ ਤੇ ਆਇਆ ਨਹੀਂ ਜਾਂਦਾ।
ਸ਼ਰਮ ਕਰੋ, ਸ਼ਰਮ। ਸਤਿ ਸ੍ਰੀ ਅਕਾਲ।
ਫਿਰਦੇ ਤਾਂ ਆਪਾਂ ਤੁਸੀਂ ਆਲੇ ਦੁਆਲੇ ਯਾਰ।
ਬਈ ਦੇਖ, ਇੱਕ ਗੱਲ ਹੈ, ਚੀਜ਼ ਚੋਟੀ ਦੀ ਲਈ ਹੈ, ਸਿਰੇ ਦੀ ਚੀਜ਼ ਹੈ, ਹੈਨਾ?
ਨਾ, ਇਹ ਤਾਂ ਗੱਲ ਸਹੀ,
ਬ੍ਰਾਂਡ ਹੈ ਅਸਲ 'ਚ।
ਸਹੀ ਗੱਲ ਆ।
ਜਦ ਹੁਣ 36 30 ਪਿੱਛੇ ਚੱਲਣਾ ਹੈ, ਥੋੜੀ ਵੀ ਕੋਈ ਹੋਰ ਕੰਪਨੀ ਦਾ ਚੱਲ ਜੂਗਾ।
ਨਾ ਨਾ, ਸਹੀ।
ਨਾਲੇ
ਇੱਧਰ ਮਾਮੇ ਹੋਣੀ ਵੀ 56 20 ਪਿੱਛੇ ਚਲਾਉਨੇ ਆ, ਉਹ ਵੀ ਮਾਸ਼ੀ। ਉਹਦਾ ਕਿੰਨੇ ਫੁੱਟ ਆ ਜੀ?
8।
8 ਫੁੱਟ ਹੈ ਜੀ। ਹੁਣ 36 30 ਪਿੱਛੇ ਚੱਲਣਾ। ਪਹਿਲਾਂ ਮੁਬਾਰਕਾਂ ਜੀ।
ਤੁਹਾਨੂੰ ਬਹੁਤ ਬਹੁਤ ਜੀ।
ਮਾਮੇ ਦਾ ਮੁੰਡਾ ਜੀ ਮੇਰੇ ਦਾ, ਛੋਟਾ ਮੁੰਡਾ ਬੜਾ ਬਾਹਰ ਹੈ ਕੈਨੇਡਾ 'ਚ, ਤੇ ਮਾਸ਼ੀਓ ਦਾ ਸੁਪਰ ਸੀਡਰ ਲੈ। ਕਿਹੜਾ ਹਰਿੰਦਰ ਆਪਣੇ ਵਾਲਾ? ਆ ਜਾ ਉੱਥੇ ਨੂੰ, ਨਾਲੇ ਗੱਲਾਂ ਬਾਤਾਂ ਕਰਦੇ ਆ।
ਆਪਣੇ ਵਾਲਾ ਉਹ ਖੜਾ।
ਤੇ ਵਧਾਈਆਂ ਹੋਈਆਂ, ਟਰੈਕਟਰ ਆਇਆ ਵਾ। ਅਸੀਂ ਸਵੇਰ ਦੇ ਆਏ ਵੇ, ਹਾਲਾਂਕਿ ਟਰੈਕਟਰ ਹੁਣ ਆਇਆ ਹਲੇ।
ਕੰਮ ਕਾਰਾਂ ਚ ਉਲਝੇ ਵੇ ਤੇ ਵੀਰੇ।
ਅਸੀਂ ਸਵੇਰ ਦੇ ਆਏ ਵੇ, ਮੈਂ ਗੋਗੀ
ਮੈਂ ਯਾਰ ਕਾਲਾ ਚਾਚਾ ਹੁਣ ਆਇਆ।
ਇਹ ਹੁਣ ਆਇਆ ਵੀ ਦੇਖੋ ਜੀ।
ਨਹੀਂ, ਫਿਰ ਸਾਨੂੰ ਚਾਅ ਯਾਰ ਤਾਂ ਪਹਿਲਾਂ
ਨਾ, ਸਹੀ ਗੱਲ ਆ।
ਅਸੀਂ ਤਾਂ ਟਾਈਮ ਪਰ ਆ ਤਾਂ ਗਏ ਨਾ।
ਮੈਨੂੰ ਪਤਾ ਕੀ ਕਹਿੰਦਾ ਹੁਣ? ਕਹਿੰਦਾ ਤੇਰੇ ਮੁੱਕੀਆਂ ਹੀ ਪੈਣੀਆਂ ਜਾਂ ਤਾਂ ਆ ਜਾ। ਮੈਂ ਕਿਹਾ ਆ ਗਿਆ ਚੱਲ। ਮੈਂ ਅੱਜ ਵੀਰ ਆਇਆ ਪਤਾ ਜੋਧਾ ਫਾਰਮ ਵਾਲਾ, ਅੱਜ ਉਹਦੇ ਉੱਧਰ ਗਏ ਵੇ ਤੇ ਤਾਂ ਕਰਕੇ ਟਾਈਮ ਲੱਗ ਗਿਆ। ਤੇ ਇਹਦੇ ਚ ਹਰਿੰਦਰ ਮਾਮਾ ਜੀ ਤੁਸੀਂ ਦੱਸੋ ਵੀ ਇਹਦੇ ਚ ਬਾਕੀ ਨਾਲ ਤੇ ਕੀ ਫਰਕ ਹੈ? ਮੋਟੇ ਮੋਟੇ ਰਹਿ ਲਿਆ ਕਿਉਂਕਿ ਕੈਮਰਾ ਫੜਾ ਹੋ। ਇਹਦੇ ਚ ਗੇਅਰ ਗੂਰ ਵਾਲਾ ਵੀ ਕੀ ਸਿਸਟਮ ਹੈ, ਵੀ ਇਹਦੀ ਖਾਸੀਅਤ ਕੀ ਹੈ, ਵੀ ਇਹ ਜ਼ੋਰ ਘੱਟ ਲੈਂਦਾ
ਹਾਂ, ਅਸੀਂ ਤੇ ਦੂਜਿਆਂ ਨਾਲੋਂ ਜ਼ੋਰ ਤਾਂ ਘੱਟ ਲਾਉਂਦਾ ਜੀ ਇਹ।
ਇਹ?
ਹਾਂਜੀ ਹਾਂ, ਰੈਲਾ ਚਲਾਉਣ ਨੂੰ।
ਇਹ ਰੇਲਾ ਕਾਤੇ ਵੀ ਇਹਦੇ ਗੇਅਰ ਗੂਰ ਦੇਖੋ, ਜੁਗਾੜ ਤਾਂ ਸਾਰਾ ਸੇਮ ਹੀ ਹੈ ਜੇ ਆਪਾਂ ਕਹੀਏ।
ਸੇਮ ਤਾਂ ਇਹਦੇ ਗੇਅਰ ਦੀਆਂ ਗਰਾਰੀਆਂ ਦੀ ਸੈਟਿੰਗ ਇਹੀ ਜਿਹੀ ਹੈ।
ਗਰਾਰੀਆਂ ਦੀ ਸੈਟਿੰਗ।
ਹਾਂ,
ਤੁਸੀਂ ਕਿੰਨੇ ਕੁ ਚੱਕਰਾਂ ਤੇ ਚਲਾਉਨੇ ਆ?
ਆਪਾਂ ਉਹੀ 1600 1700 ਤੇ।
16 1700 ਤੇ।
ਹੂੰ।
ਇਹ ਚੱਕਣ ਦੇ ਵਿੱਚੋਂ ਬਾਕੀ ਸੁਪਰ ਸੀਡਰਾਂ ਨਾਲੋਂ ਭਾਰਾ ਕਿ ਜਾਇਜ਼ ਹੈ?
ਨਹੀਂ, ਠੀਕ ਹੈ, ਕੋਈ ਉਹ ਨਹੀਂ।
ਬਹੁਤਾ ਓਵਰਲੋਡ ਤਾਂ ਨਹੀਂ ਕੰਮ ਵੀ ਹਾਂ ਵੀ ਵਜਨ ਬਹੁਤ ਹੋ ਜਾਂਦਾ, ਟਰੈਕਟਰ ਖੜਾ ਹੋਈ ਜਾਂਦਾ?
ਨਹੀਂ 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 ਨਹੀਂ, ਠੀਕ ਹੈ।
ਹਰਿੰਦਰ, ਕਿੰਨੇ ਦਿੱਤੇ ਅੱਜ ਸੁਪਰ ਸੀਡਰ?
ਅੱਜ ਸੁਪਰ ਸੀਡਰ ਪਹਿਲਾਂ ਚਲੇ ਗਏ ਤਿੰਨ ਚਾਰ ਤਾਂ, ਬਾਕੀ ਹੋਰ ਆਏ ਜਾਂਦੇ।
ਹੋਰ ਆਏ ਵੇ ਹਨ,
ਹੂੰ।
ਪੰਜ ਚਲੇ ਗਏ।
ਪੰਜ ਚਲੇ ਗਏ। ਤੇ ਹੁਣ ਮੌਸਮ ਵੀ ਖਰਾਬ ਹੋ ਰਿਹਾ ਹੈ।
ਆ ਸਾਰੇ ਜਾਣੇ ਹੀ ਆ ਅੱਜ, ਆ ਜਾਣੇ ਹੀ ਆ।
ਆ ਸਾਰੇ ਜਾਣੇ ਹੀ ਆ ਜਿੰਨੇ ਵੀ ਲਿਫਾਫਿਆਂ 'ਚ ਪਏ ਆ। ਇਹਦੇ ਨਾਲ ਕੀ ਕੀ ਸਮਾਨ ਆਪਾਂ ਨੂੰ ਮਿਲਿਆ ਹਰਿੰਦਰ?
ਸ਼ਾਵੜ
ਸ਼ਾਫਟ,
ਹਾਂ,
ਟੂਲ ਕਿੱਟ ਹੋ ਜਾਂਦਾ।
ਡਿਸਕਾਂ, ਟੂਲ ਕਿੱਟ ਹੋ ਗਈ, ਗਰਾਰੀਆਂ ਵਿੱਚ।
ਹੂੰ।
ਇਹਦੀਆਂ ਡਿਸਕਾਂ 'ਚ ਫਰਕ ਹੈ ਹਨਾ, ਦੂਜੇ ਜਿਹੜੇ ਸੁਪਰ ਸੀਡਰ ਹੋਰ ਖੜੇ ਜਿਵੇਂ ਉਹ ਸਟੀਲੀ ਜਾਲੀਆਂ ਉਹਦੇ ਉਹ ਹੈ। ਆਜੋ ਮਾੜੇ ਜਿਹੇ ਪਿਛਲੇ ਪਾਸੇ ਦੇ ਦਿਖਾ।
ਗਰਾਰੀਆਂ ਨਾਲ ਉਹ ਕਰੇ।
ਜਿਹੜੇ ਚੱਕਰ ਵੱਧ ਘੱਟ ਮੰਨ ਕੇ ਚੱਲ ਆਪਾਂ ਨੂੰ ਜੇ ਫਰਕ ਲੱਗਿਆ
ਹਾਂ, ਜੇ ਆਪਾਂ ਚੇਂਜ ਕਰਨੇ ਆ ਚੱਕਰ ਹੋਰ ਟਰੈਕਟਰ ਨਾਲ ਚਲਾਉਣਾ ਤਾਂ ਗਰਾਰੀਆਂ ਨਾਲ।
ਦਿੱਤੀਆਂ ਉਹ। ਤੇ ਅਸੀਂ ਖੜੇ ਆ ਜੀ ਸਰਹੰਦ ਦਾਣਾ ਮੰਡੀ ਦੇ ਵਿੱਚ ਤੇ ਅੰਕਲ ਜਸਵੀਰ ਅੰਕਲ ਜੀ ਆ ਗਏ। ਸੋ ਅੰਕਲ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਨਾ ਨਾ।
ਅੱਛਾ, ਸੁਪਰ ਸੀਡਰ ਬਾਰੇ ਹੁਣ ਤੁਸੀਂ ਜਾਣਕਾਰੀ ਦਿਓਗੇ ਕਿ ਇੱਧਰ ਵੀਰ ਤੋਂ ਲਈਏ? ਅੱਛਾ, ਮੈਨੂੰ ਸਬਸਿਡੀ ਬਾਰੇ ਦੱਸ ਦਿਓ। ਮੈਂ ਨਾ ਉਦੋਂ ਵੀਡੀਓ ਪਾਈ ਤੀ ਆਪਾਂ ਪਰਸੋਂ ਬਣਾਈ ਤੀ ਸ਼ਾਮ ਨੂੰ, ਉਹ ਚ 20 ਤਰੀਕ ਦਾ ਕਿਹਾ ਤਾਂ ਮੈਂ ਸਬਸਿਡੀ ਦਾ। ਵੀਰ ਮੈਨੂੰ ਫੋਨ ਕਰੀ ਜਾਂਦੇ, ਕਹਿੰਦੇ ਯਾਰ ਸਬਸਿਡੀ ਸਾਡੇ ਫਾਰਮੇ ਭਰਾ ਦੇ, ਕਿਵੇਂ ਆ, ਹੈਗੀ ਹੈ ਜਾਂ ਖਤਮ ਹੋ ਗਈ?
ਨਹੀਂ, ਫਾਰਮ ਹੁਣ ਨਹੀਂ ਭਰੇ ਜਾਣੇ ਵੀਰੇ, ਹੁਣ ਖਤਮ ਹੋ ਗਈ।
ਹੁਣ ਖਤਮ ਹੋ ਗਈ।
ਇਹ 27 ਮਈ ਤੋਂ ਲੈ ਕੇ 20 ਜੂਨ ਤੱਕ ਡੇਟ ਸੀਗੀ।
ਜਿਹੜੀ ਹੁਣ 20 ਤਰੀਕ ਤੱਕ ਦੀ ਡੇਟ ਵਧੀ ਤੀ, ਇਹ ਕਾਹਦੀ ਵਧੀ ਤੀ ਜੀ?
ਇਹ ਜਿਹੜੇ ਨੇ ਜਿਹਨੂੰ ਇੰਪਲੀਮੈਂਟ ਆਪਾਂ ਨੇ ਇਹਨਾਂ ਨੂੰ ਮਨਜ਼ੂਰੀ ਲੈਟਰ ਮਿਲ ਗਏ ਸੀਗੇ ਨਾ, ਉਹ ਮਸ਼ੀਨਾਂ ਨਹੀਂ ਉਪਲਬਧ ਹੋਈਆਂ ਜਾਂ ਕਿਸੇ ਕਾਰਨ ਨਹੀਂ ਲੈ ਸਕੇ, ਉਹ ਸਰਕਾਰ ਨੇ ਫਿਰ ਇਹਨੂੰ 6 ਦਿਨ ਦਾ ਹੋਰ ਟਾਈਮ ਦਿੱਤਾ ਸੀਗਾ ਜੀ।
ਜੀ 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 ਹਾਂਜੀ, ਵੀ ਜਿਨ੍ਹਾਂ ਦੀ ਫੋਟੋ ਫੋਟੋ ਰਹਿੰਦੀ ਤੀ ਹੁਣ, ਠੀਕ ਹੈ, ਬਾਈ ਡਿਫਾਲਟ ਜਿਨ੍ਹਾਂ ਦੀ booking ਹੋਈ ਵੀ ਤੀ ਵੀ ਉਹਨਾਂ ਨੂੰ ਮਿਲਿਆ ਨਹੀਂ।
ਆਹ ਫੋਟੋ ਰਹਿ ਗਈ ਸੀਗੀ। ਹੁਣ ਸਭ ਵੀ ਇੱਕ booking ਹੋਈ ਵੀ ਤੀ, ਪੈਸੇ ਦਿੱਤੇ ਹੋਏ ਸੀਗੇ, ਪਰ ਮਸ਼ੀਨਾਂ ਨਾ ਆਈਆਂ ਜਾਂ ਕੁਝ ਵੀ ਹੋਇਆ, ਉਹ ਉਹਨਾਂ ਨੂੰ 20 ਦਿਨ 6 ਦਿਨ ਹੋਰ ਵਧਾ ਦਿੱਤੇ ਸੀ ਉਹਨਾਂ ਨੇ।
ਜੀ ਜੀ ਜੀ, ਹੋਰ ਵਧਾ ਦਿੱਤੇ।
ਠੀਕ ਹੈ ਜੀ। ਉਹ ਅੱਗੇ ਹੋਰ ਸੰਭਾਵਨਾ ਸਬਸਿਡੀ ਆਉਣ ਦੀ ਹੈਗੀ ਹੈ ਜਾਂ ਹਲੇ?
ਅੱਗੇ ਹੁਣ ਦੇਖੋ ਮਹਿਕਮੇ ਕੋਲ ਆ, ਮਹਿਕਮੇ ਨੇ ਕਿੰਨੀਆਂ ਕੱਢਤੀਆਂ, ਕਿੰਨੀਆਂ ਪੈਂਡਿੰਗ ਪਈਆਂ ਨੇ।
ਪਿਛਲੇ ਸਾਲ ਨਾਲੋਂ ਤੁਹਾਨੂੰ ਕਿਵੇਂ ਲੱਗਦਾ ਮਾਰਕੀਟ 'ਚ ਰਿਸਪੌਂਸ ਇਹਦਾ ਸੁਪਰ ਸੀਡਰਾਂ ਦਾ? ਵਧੀਆ ਕਰੇਜ਼ ਜਾਂ ਮਤਲਬ ਉੱਥੇ 'ਚ
ਕਰੇਜ਼ ਵਧਿਆ ਜੀ, ਪਰ ਲੋਕਾਂ ਨੂੰ ਨਾ ਡੇਟ ਪਹਿਲਾਂ ਨਿਕਲਣ ਕਰਕੇ ਸਮਾਂ ਘੱਟ ਨਹੀਂ ਰਿਹਾ, ਮਈ ਚ ਕੱਢਤੇ ਇਹਨਾਂ ਨੇ।
ਇਸ ਵਾਰ ਸਮਾਂ ਘੱਟ ਰਿਹਾ?
ਅੱਗੇ ਅਗਸਤ ਮਹੀਨੇ ਚ ਐਪਲੀਕੇਸ਼ਨਾਂ ਮੰਗਦੇ ਨੇ ਇਹ।
ਅੱਛਾ, ਮਈ 'ਚ ਕੱਢਤੇ, ਜਦੋਂ ਮੇਲਿਆਂ ਦਾ ਟਾਈਮ ਹੁੰਦਾ
ਹਾਂ, ਅਗਸਤ ਮਹੀਨੇ 'ਚ ਐਪਲੀਕੇਸ਼ਨਾਂ ਮੰਗਦੇ ਨੇ। ਜ਼ਿਮੀਂਦਾਰ ਵੀ ਅਗਸਤ ਮਹੀਨੇ ਕਰਕੇ ਬੈਠੇ ਸੀਗੇ।
ਕੱਢਦੇ ਨੇ। ਬੈਠੇ ਸੀ,
ਸਰਕਾਰ ਨੇ ਕੀ ਕਰਿਆ, 27 ਮਈ ਨੂੰ ਕੱਢਤੀਆਂ, ਜਦੋਂ ਲੋਕ ਨਾ ਪਨੀਰੀਆਂ ਬੀਜਣ 'ਚ ਬੀਜੀ ਸੀਗੇ, ਇੱਧਰ ਕੋਈ ਧਿਆਨ ਨਹੀਂ ਸੀਗਾ।
ਬਿਜ਼ੀ ਸੀ ਬਸ। ਜੀ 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 ਜੀ
20 ਜੂਨ ਨੂੰ ਲਾਸਟ ਕਰਤੀ ਉਹਨਾਂ ਨੇ, ਮੁੜ ਕੇ ਡੇਟ ਨਹੀਂ ਵਧੀ।
ਜੀ। ਅੱਛਾ,
ਤਾਂ ਕਰਕੇ ਲੋਕ ਲੈਣ ਤੋਂ ਰਹਿ ਗਏ। ਲੈਣ ਦੇ ਚਾਹਵਾਨ ਲੋਕ ਬਹੁਤ ਨੇ।
ਇਹਦੇ ਇਸ ਵਾਰ ਵਧੀਆ
ਹਾਂ, ਸਾਡੇ ਕੋਲ ਆਉਂਦੇ ਨੇ ਕਸਟਮਰ, ਹਰੇਕ ਆਉਂਦਾ ਵੀ ਸਾਡੇ ਕੋਲ ਹੁਣ ਦੁਬਾਰਾ ਵਧੂਗੀ ਜੀ ਜਾਂ ਦੁਬਾਰਾ ਭਰਾਉਂਗੇ ਜੀ।
ਭਰਾਉਂਗੇ ਜੀ।
ਬਹੁਤ ਲੋਕ ਆ ਰਹੇ ਨੇ।
ਅੱਛਾ, ਜਿਵੇਂ ਮਾਸ਼ੀਓ ਦਾ ਇਹ ਤੁਹਾਡੇ ਕੋਲੇ ਕਿੰਨੇ ਫੁੱਟੇ ਤੋਂ ਕਿੰਨੇ ਫੁੱਟੇ ਤੱਕ ਅਵੇਲੇਬਲ ਹੈ ਜੀ?
ਮੈਕਸਿਮਮ 7 ਫੁੱਟ ਤੋਂ ਲੈ ਕੇ 9 ਫੁੱਟ ਤੱਕ।
booking ਕਿੰਨੇ ਕੁ ਟਾਈਮ ਦੀ ਹੈ?
booking ਤਾਂ ਇੱਕ ਹਫ਼ਤੇ ਦੇ ਵਿੱਚ ਅਸੀਂ ਦੇ ਦਿੰਦੇ booking ਕਰਾਉਣ।
7 ਫੁੱਟ, 8 ਫੁੱਟ, ਚਾਹੇ 9 ਫੁੱਟ ਹੋਰ।
9 ਫੁੱਟ ਕਿਉਂ ਇਹ ਇਸ ਕਰਕੇ booking ਥੋੜ੍ਹੀ ਹਫ਼ਤੇ ਦੀ ਲੈਂਦੇ ਆ।
ਠੀਕ ਹੈ ਜੀ।
ਪੀਸ ਆਉਣੇ ਆ ਸਾਡੇ ਕੋਲ ਪੂਨੇ ਦਾ, ਇਹਨਾਂ ਦਾ ਸਾਰਾ ਮਾਲ ਜਿੰਨਾ ਵੀ ਆਉਣਾ
ਅੱਛਾ, ਪੂਨੇ ਤੋਂ ਆਉਣੇ ਆ ਇਹ। ਇਹ ਬਾਹਰੋਂ ਐਕਸਪੋਰਟ ਹੀ ਹੁੰਦਾ ਜਾਂ ਮਤਲਬ ਉਰੇ ਆ ਕੇ?
ਪੂਨੇ ਆ ਕੇ ਅਸੈਂਬਲ ਹੁੰਦਾ ਹੈ, ਇਟਲੀ ਤੋਂ
ਅੱਛਾ, ਇਟਲੀ ਤੋਂ ਹੀ ਬਣਨਾ ਉੱਥੇ, ਜੋ ਕਲਰ ਕੁਲਰ ਸਾਰਾ ਉੱਥੋਂ ਹੈ।
ਸਾਰਾ ਕੁਝ ਉੱਥੋਂ ਹੀ ਆਉਣਾ ਹੈ।
ਇਹਦੀ ਫਿਰ ਗਰੰਟੀ ਵਾਰੰਟੀ ਸਾਰੀ ਤੁਸੀਂ ਦੇਣੀ ਹੈ ਇੱਥੇ ਆਪਣੀ ਡੀਲਰਸ਼ਿਪ ਤੋਂ?
ਹਾਂ, ਕੰਪਨੀ ਦੇ ਰਹੀ ਹੈ।
ਕੰਪਨੀ ਦੇ ਰਹੀ ਹੈ। ਠੀਕ ਹੈ, ਠੀਕ ਹੈ। ਇਹਦੇ ਚ ਨਾਲ ਹੋਰ ਡਿਸਕਾਂ ਦੁਸਕਾਂ ਦਾ ਨਾਲ ਸਪੇਅਰ ਪਾਰਟ ਦੇ ਵਿੱਚ ਕੀ ਕੁਝ ਹੋਰ ਨਾਲ ਪ੍ਰੋਵਾਈਡ ਹੁੰਦਾ ਹੈ ਕਿ ਜਾਂ ਕ੍ਰੋਸ ਕਰੂਸ ਹੁੰਦਾ ਨਾਲ ਇਹਦੇ?
ਨਹੀਂ, ਇਹ ਕ੍ਰਾਸ ਹੁੰਦਾ, ਟੂਲ ਕਿੱਟ ਹੁੰਦੀ ਹੈ, ਚਾਬੀਆਂ।
ਚਾਬੀਆਂ ਹੁੰਦੀਆਂ ਨੇ ਜੀ।
ਹਾਂਜੀ
ਠੀਕ ਹੈ। ਬਾਕੀ ਤਾਂ ਬੀਜ ਬੂਜ ਵਾਲੀ ਸੈਟਿੰਗ ਤਾਂ ਨਾਰਮਲ ਸਾਰੇ ਮੰਗ।
ਹਾਂ, ਇਹ ਨਾਰਮਲ ਹੈ। ਬਾਕੀ ਇੱਕ ਆਪਣੀ ਗਰਾਰੀਆਂ ਦਾ ਗੇਅਰ ਸੈੱਟ ਐਕਸਟਰਾ ਦਿੰਦੇ ਆ, ਜਿਹਦੇ ਕਿ ਚੱਕਰ ਟਰੈਕਟਰ ਤੇ ਮੇਚ ਨਾ ਹੋਣ ਨਾ, ਚਾਰ ਸਪੀਡਾਂ ਦਿੰਦੇ ਆ ਨਾਲ, ਜਿਹੜੇ ਮਰਜ਼ੀ ਟਰੈਕਟਰ ਨਾਲ ਆਪਾਂ ਮੈਚ ਕਰ ਸਕਦੇ ਆ।
ਅੱਛਾ, ਠੀਕ ਹੈ ਜੀ। ਵੀ ਜਿਹੜੇ ਮਰਜ਼ੀ ਟਰੈਕਟਰ ਨੂੰ ਚਲਾ ਕੇ ਆਪਣੇ ਚੱਕਰ ਮੈਚ ਕਰ ਲਓ। ਆਓ, ਇੰਨਾ ਕੁ ਤਾਂ ਹੁਣ ਹਰੇਕ ਜ਼ਿਮੀਂਦਾਰ ਸਿਆਣਾ ਹੀ ਹੈ, ਸਭ ਨੂੰ ਪਤਾ ਜੀ।
ਸਿਆਣਾ, ਹਾਂ, ਉਹ ਨਾਲ ਐਕਸਟਰਾ ਹੀ ਦਿੰਦੇ ਆ।
ਅੱਛਾ, ਮਾਸ਼ੀਓ ਦਾ ਹੋਰ ਕੀ ਕੀ ਆਪਣੇ ਕੋਲੇ ਸਮਾਨ ਮਿਲ ਜਾਂਦਾ ਜੀ? ਕੀ ਕੀ ਪ੍ਰੋਡਕਟ ਨੇ ਇਹਦੇ?
ਮਾਸੀ ਦੇ ਸੁਪਰ ਸੀਡਰ ਹੋ ਗਿਆ, ਰੋਟਾਵੇਟਰ ਹੋ ਗਿਆ, ਐਮਬੀ ਪਲੋ ਹੋ ਗਿਆ, ਮਲਚਰ ਤੇ ਨਮੈਟਿਕ ਪਲਾਂਟਰ ਹੈ ਜਿਹੜਾ ਮੱਕੀ ਬੀਜਣ ਵਾਲੀ ਮਸ਼ੀਨ ਹੈ, ਉਹ ਸਭ ਤੋਂ ਵੱਧ ਉਹ ਬਹੁਤ ਜ਼ਿਆਦਾ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਓਕੇ। ਉਹ ਵੀ ਆਪਣੇ ਕੋਲ ਮੱਕੀ ਬੀਜਣ ਵਾਲੀ ਮਸ਼ੀਨ, ਉਹਨਾਂ ਦੀ ਸਬਸਿਡੀ ਆਉਣੀਆਂ ਨੇ ਜਾਂ?
ਹਾਂ, ਬੇਲਰ ਹੈ। ਹੁਣ ਸਰਕਾਰ ਨੇ ਲੱਤੀਆਂ ਨੇ ਐਪਲੀਕੇਸ਼ਨਾਂ ਅਪਲਾਈ ਕਰਾਈਆਂ ਨੇ।
ਅੱਛਾ ਜੀ। ਤੇ ਹੁਣ ਫਿਲਹਾਲ ਕਿਹੜੇ ਕਿਹੜੇ ਸੰਦੇ ਤੇ ਹੋਰ ਸਬਸਿਡੀ ਚੱਲ ਰਹੀ ਹੈ?
ਉਹ 13 ਤਰੀਕ ਲਾਸਟ ਸੀਗੀ। ਉਹ ਸੀਗੀ ਜਿਹੜੇ ਬੀਜ ਲਾਉਣ ਵਾਲੀ ਮਸ਼ੀਨਾਂ, ਪੋਟੈਟੋ ਪਲਾਂਟਰ ਹੋ ਗਿਆ, ਨਮੈਟਿਕ ਪਲਾਂਟਰ ਹੋ ਗਿਆ, DSR ਹੋ ਗਿਆ ਤੇ ਸਪਰੇ।
ਅੱਛਾ, ਪੋਟੈਟੋ ਪਲਾਂਟਰ ਤੇ DSR ਹੋ ਗਿਆ ਆ, ਚੋਪਰ ਵੀ ਹੋਇਆ। ਚੋਪਰ ਤੇ ਵੀ ਉਦੋਂ ਹੀ ਸੀ?
ਨਹੀਂ, ਚੋਪਰ ਪਹਿਲਾਂ ਸੀਗਾ।
ਅੱਛਾ, ਚੋਪਰ ਪਹਿਲਾਂ ਸੀ। ਠੀਕ ਹੈ ਜੀ,
ਸਪਰੇ ਵਾਲਾ ਬੋਮ ਹੋ ਗਿਆ ਪੰਪ।
ਠੀਕ ਹੈ। ਅੱਛਾ, ਆਪਾਂ ਮਾਰਕੀਟ ਦੇ ਵਿੱਚ ਦੇਖੀਏ ਅੰਕਲ, ਮਾਸ਼ੀਓ ਦੇ ਹੋਰ ਕੰਪਨੀਆਂ ਨਾਲੋਂ ਇਹਦੀ ਕੀਮਤ 'ਚ ਥੋੜਾ ਬਹੁਤਾ ਅੰਤਰ ਹੈਗਾ?
ਕਾਫੀ ਹੈ, 30,000 ਮਹਿੰਗਾ 7 ਫੁੱਟ ਦਾ, 9 ਫੁੱਟ, 8 ਫੁੱਟ, 30,000 ਦਾ ਡਿਫਰੈਂਸ ਹੈ ਦੂਜਿਆਂ ਨੂੰ।
ਇਹ ਡਿਫਰੈਂਸ ਹੈ ਦੂਜਿਆਂ ਨਾਲੋਂ।
ਪਰ ਲੋਕਾਂ ਦੀ ਮਨ ਦੀ ਚੁਆਇਸ ਹੈ। ਮੇਰੇ ਕੋਲ ਦੇਖੋ ਤੁਸੀਂ ਕਿੰਨੇ ਪੀਸ ਖੜੇ ਨੇ, ਸਭ ਨਾਲੋਂ ਵੱਧ ਮਾਸ਼ੀਓ ਵਿਕ ਰਿਹਾ ਉਰੇ।
ਹਾਂ, ਮੈਂ ਦੇਖ ਲਿਆ ਸਾਰੇ ਖੜੇ, ਮਾਸ਼ੀਓ ਵਿਖ ਲਿਆ ਜੀ। ਅਸਲ 'ਚ ਹੁਣ ਨਾ ਅਗਲਾ ਹਰੇਕ ਕੋਈ ਵੀ ਹੈ, ਚਾਹੇ ਟਰੈਕਟਰ ਹੈ, ਕੁਆਲਿਟੀ ਦੇਖਦਾ ਜੀ।
ਕੁਆਲਿਟੀ ਦੇਖਦਾ ਅਗਲਾ,
ਅਗਲਾ ਕਹਿੰਦਾ ਵੀ ਲਮਸਮ ਚੀਜ਼ ਚਲਾਉਣੀ ਹੈ, ਵੀ ਆਪਾਂ ਨੇ ਵੀ ਇਹ ਖੜਾ ਨਹੀਂ ਜਚਣਾ ਚਾਹੀਦਾ।
ਇੱਕ ਬ੍ਰਾਂਡ ਹੈ ਤੇ ਟਰੈਕਟਰ ਦਾ ਲੋਡ ਆਮ ਕੰਪਨੀ ਦਾ ਤੁਸੀਂ 7 ਫੁੱਟਾ ਚਲਾਉਂਗੇ, ਸਾਡਾ 8.5 ਚੱਲੂਗਾ ਉਹਨੇ ਲੋਡ ਤੇ।
ਹਾਂਜੀ, ਜੀ ਜੀ ਜੀ, ਉਨੇ ਲੋਡ ਤੇ। ਹਾਂ, ਮਾਮਾ ਜੀ ਉਹਨੇ ਦੱਸ ਰਹੇ ਆ, ਉਹ ਕਹਿੰਦੇ ਅਸੀਂ 8 ਫੁੱਟਾ ਚਲਾਉਂਦੇ ਤੇ ਆਹ, ਤੇ ਇਸ ਵਾਰ ਆ ਵੀ ਸਟicker ਨਵਾਂ ਐਡ ਹੋਇਆ, ਇਹ ਕਾਹਦਾ ਹੋਇਆ ਜੀ?
ਹਾਂਜੀ ਹਾਂ, ਇਹ ਅਵਾਰਡ ਵਿਨਰ ਹੈ ਮੈਸੀ ਦੇ, ਜਿਵੇਂ ਕਿ ਇਹਨਾਂ ਦਾ।
ਅੱਛਾ, ਇਹ ਉਹ ਇਟੋਟੀ ਵਿਨਰ ਹੋਇਆ ਇਹ, ਠੀਕ ਹੈ ਜੀ, 2022 ਦੇ ਵਿੱਚ। ਫਿਰ ਵੀ ਜਿਹੜੀ ਮਤਲਬ ਇੱਕ ਬਾਹਰਲਾ ਬ੍ਰਾਂਡ ਉਰੇ ਆ ਕੇ ਸਕਸੈਸ ਹੋਣਾ, ਉਹ ਚੀਜ਼ ਬਹੁਤ ਵੱਡੀ ਗੱਲ ਹੈ ਜੀ, ਹੈ ਨਾ?
ਇਹ ਤਾਂ ਥੋੜਾ ਜਿਹਾ ਹਜੇ ਸਾਡੇ ਬਹੁਤ ਪੀਸ ਹੋਰ ਵਿਕ ਜਾਂਦੇ, ਸਰਕਾਰ ਨੇ ਸਾਨੂੰ ਬਹੁਤ ਪਿੱਛੇ ਰੱਖਿਆ।
ਸਰਵਿਸ ਦੇ।
ਆਮ ਪੰਜਾਬ ਦੀਆਂ ਕੰਪਨੀਆਂ ਨੂੰ ਸਾਰਿਆਂ ਨੂੰ ਪੁਲਿਸ ਤੇ ਪਹਿਲਾਂ ਚੜ੍ਹਾਤੇ ਆ।
ਅੱਛਾ ਜੀ, ਇਸ ਵਾਰ ਸੁਣਨ ਦੇ ਵਿੱਚ ਆਇਆ ਹੈ, ਇਹ
ਹਾਂ, ਮੈਸ਼ੀ ਨੂੰ ਸਭ ਤੋਂ ਬਾਅਦ ਚੜਾਇਆ, ਬਾਅਦ ਚੜਿਆ, ਸਭ ਤੋਂ ਵੱਧ ਚੱਲ ਰਿਹਾ ਜੀ।
ਬਾਅਦ ਵਿੱਚ ਆਇਆ ਸਭ ਤੋਂ, ਪਰ ਫਿਰ ਵੀ ਹੁਣ ਸਭ ਤੋਂ ਵੱਧ ਚੱਲ ਰਿਹਾ
ਦੇਖੋ ਅੱਜ ਵੀ ਮੈਂ ਘੱਟੋ ਘੱਟ ਵੀ 10 ਡਿਲੀਵਰੀ ਨੇ ਦਿੱਤੀਆਂ ਨੇ ਅੱਜ ਵੀ।
ਅੱਜ ਦੇ ਟਾਈਮ, ਅੱਜ ਦੇ ਦਿਨ ਵੀ। ਅੱਗੇ ਕਿੰਨੀ ਕੁ booking ਚੱਲਦੀ ਹੈ ਜੀ ਮਾਸੀ ਉਹਦੀ?
ਕੱਲ੍ਹ ਲਾਸਟ ਆ ਜੀ। booking ਕਾਫੀ ਹੈ ਜੀ ਹਜੇ। ਹੁਣ ਦੇਖੋ ਜਿੰਨੀ ਕੁ ਹੈ ਸੀ ਪਿੱਛੇ ਹੋ ਲਿਆ, ਜਿਹੜੀ ਹੁਣ ਨਵੀਆਂ ਆ ਰਹੀ ਹੈ, ਕਾਫੀ ਲੋਕ ਆ ਰਹੇ ਨੇ ਵੀ ਅਸੀਂ ਲੈਣਾ ਹੈ।
ਠੀਕ ਹੈ ਜੀ, ਵੀ ਅਸੀਂ ਲੈਣਾ ਹੈ ਇਸ ਵਾਰ, ਹੈ ਨਾ ਜੀ?
ਹਾਂ, ਵੀ ਜੇ ਸਾਡੀ ਸਬਸਿਡੀ ਆ ਗਈ ਅਸੀਂ ਲੈਣਾ ਪੱਕਾ, ਹੁਣ ਤੋਂ ਭਰ ਗਏ ਨੇ।
ਆ ਠੀਕ ਹੈ ਅੰਕਲ, ਆਪਣੇ ਕੰਟੈਕਟ ਨੰਬਰ ਵੀ ਮੈਨੂੰ ਚਲੋ ਆਪਾਂ ਦਿਖਾ ਦਿੰਦੇ ਹਾਂ। ਆਪਣੇ ਕੋਲੇ ਹੋਰ ਕੀ ਕੀ ਸਮਾਨ ਹੁੰਦਾ? ਸਰਹੰਦ ਆਪਣੀ ਹੈ ਨਾ ਮੇਨ ਆ ਜਾਂਦੀ ਹੈ ਮੰਡੀ ਦੇ ਵਿੱਚ।
ਆਪਣੇ ਕੋਲ ਮੇਨ ਜਿਵੇਂ ਲਾ ਲਓ ਰੀਪਰ ਆਪਣੇ ਕੋਲ ਚਾਨੀ ਕੰਪਨੀ ਦਾ ਸਭ ਤੋਂ ਵੱਧ ਵਿਕ ਰਿਹਾ, ਪਿੱਛੇ ਵਿਕ ਰਿਹਾ।
ਠੀਕ ਹੈ, ਉਹ ਪਿੱਛੇ ਦਿਖ ਰਿਹਾ ਚਾਨੀ ਦਾ। ਹਾਂਜੀ।
ਅੱਜ ਆਪਣੀ ਮਾਰਕੀਟ ਕਿੰਨੀ ਵੱਡੀ ਹੈ, ਕਿੰਨੀਆਂ 8-10 ਕੰਪਨੀਆਂ ਨੇ, ਕਿਸੇ ਨੇ ਇੱਕ KS ਦਾ ਇੱਕ ਵਿਕਿਆ, ਮੇਰੇ 11 ਹੁਣ ਵਿਕੇ ਨੇ ਚੋਪਰ ਚਾਨੀ ਦੇ 11 ਜੀ।
ਜੀ, ਚੋਪਰ ਚਾਨੀ ਦੇ ਜੀ।
ਮੈਂ ਕੱਲ੍ਹ ਨੂੰ 4
ਕਿ ਚੋਪਰ ਦੇ ਨਾਲ ਦੂਜਾ ਵੀ ਤੁਸੀਂ ਨਾਲ ਹੀ ਦਿੰਦੇ ਹੋ ਜਾਂ ਉਹ ਅਲੱਗ ਲੈਣਾ
ਨਹੀਂ, ਉਹ ਅਟੈਚਮੈਂਟ ਜ਼ਿਮੀਂਦਾਰ ਤੋਂ ਆਪਾਂ 4 ਮਹੀਨੇ ਬਾਅਦ ਪੈਸੇ ਲਵਾਂਗੇ ਤੇ 4 ਮਹੀਨੇ ਬਾਅਦ ਦੇਵਾਂਗੇ ਉਹਨੂੰ,
ਫਿਰ ਉਹਨੂੰ ਬਾਅਦ ਚ? ਉਹ ਫਿਲਹਾਲ ਤਾਂ ਉਹਨੂੰ ਇਹਦੀ ਲੋੜ ਹੈ, ਚੋਪਰ ਦੀ ਲੋੜ ਹੈ।
ਇਹਦੀ ਲੋੜ ਹੈ।
ਠੀਕ ਹੈ। ਤੇ ਇਹਦਾ ਚੈਨੀ ਦਾ ਆਪਣੇ ਕੋਲੇ ਹੋਰ ਵੀ ਸਮਾਨ ਖੜਾ ਜਾਂ ਇਕੱਲੀ ਇਹ ਤੇ ਰੀਪਰ ਤੇ ਚੋਪਰ?
ਨਹੀਂ, ਚਾਨੀ ਦਾ ਇਕੱਲਾ ਰੀਪਰ ਹੀ ਵੇਚਦੇ, ਰੀਪਰ ਤੇ ਬਾਕੀ ਦਸ਼ਮੇਸ਼ ਮਲੇਰਕੋਟਲਾ ਉਹਦਾ ਵੀ ਸੁਪਰ ਸੀਡਰ ਕਾਫੀ ਵਿਕ ਰਿਹਾ।
ਠੀਕ ਹੈ। ਅੱਛਾ, ਦਸ਼ਮੇਸ਼ ਦਾ ਵੀ ਆ ਜਾਂਦਾ। ਠੀਕ ਹੈ, ਹਾਂ ਉਹ ਵੀ।
ਘੱਟੋ ਘੱਟ ਮੈਂ ਹੁਣ ਦੇ ਸੀਜ਼ਨ 'ਚ ਜੇ ਦੇਖਾਂ ਮੈਸੀ ਦੇ ਬਰਾਬਰ ਹੀ ਜਾ ਰਿਹਾ ਉਹ, ਬਰਾਬਰ ਟੱਕਰ ਜਾ ਰਿਹਾ।
ਅੱਛਾ, ਬਰੋਬਰ ਟੱਕਰ ਤੇ ਚੱਲ ਰਿਹਾ। ਕੀਮਤ 'ਚ ਹੈਗਾ ਥੋੜਾ ਬਹੁਤਾ ਫਰਕ?
ਕੀਮਤ ਤੇ ਹੈਗਾ 25-30 ਹਜ਼ਾਰ ਦਾ।
ਅੱਛਾ ਠੀਕ ਹੈ, ਚਲੋ ਬਾਕੀ ਕਸਟਮਰ ਦੀ ਹਰੇਕ ਦੀ ਆਪਣੀ ਚੁਆਇਸ ਹੋ ਜਾਂਦੀ ਹੈ।
ਹਰੇਕ ਦੀ ਆਪਣੀ ਆਪਣੀ ਚੁਆਇਸ ਹੈ, ਕਿਸੇ ਨੇ ਪੈਸੇ ਦੇਖਣੇ ਨੇ, ਕਿਸੇ ਨੇ ਕੁਆਲਿਟੀ ਦੇਖਣੀ ਹੈ, ਪਰ ਕੁਆਲਿਟੀ ਪੱਖੋਂ ਉਹ ਵੀ ਹਰ ਆਪਣੇ ਵੱਲੋਂ ਪੂਰੀ ਵਧੀਆ ਟੌਪ ਹੈ, ਫੁੱਲ ਸਰਵਿਸ ਹੈ।
ਹਾਂ, ਕੁਆਲਿਟੀ ਦੇਖਣੀ ਹੈ ਜੀ, ਪੂਰੀ ਵਧੀਆ ਟੌਪ ਹੀ ਦਿੰਦੇ ਨੇ। ਹਾਂਜੀ ਠੀਕ ਹੈ। ਅੱਛਾ, ਜਿਵੇਂ ਪਹਿਲਾਂ ਉਹ ਗੇਅਰ ਸ਼ਾਫਟ ਜੀ ਲਾ ਦਿੰਦੇ ਤੇ ਇੱਧਰ ਡਰਾਈਵ ਵਾਲੀਆਂ, ਉਹ ਬੰਦੇ ਹੋ ਗਏ ਹੁਣ ਬਿਲਕੁਲ ਇਹੋ
ਨਹੀਂ, ਉਹ ਬੰਦ ਨਹੀਂ, ਉੱਧਰ ਹੈਗੇ ਦੂਜੇ ਪਾਸੇ ਇਹਦੇ, ਪਰ ਉਹ ਜਿਹੜਾ ਹੁਣ ਗੇਅਰ ਇੱਕ ਨਾਲ ਲਾ ਕੇ ਦੇ ਰਹੇ ਨਾ ਸ਼ਾਫਟ ਜੀ, ਉਹਦੇ ਨਾਲ ਜ਼ਿਮੀਂਦਾਰ ਨੂੰ ਅੱਜ ਤਾਂ ਦਿਖਦਾ ਵੀ ਬਹੁਤ ਸੌਖਾ ਮੈਂ, ਲੇਕਿਨ ਜਦੋਂ ਕੱਲ੍ਹ ਨੂੰ ਰੋਟਾਵੇਟਰ ਬਣਾਉਣਾ ਜਾਂ ਉਹਨੇ ਕੁਝ ਵੀ ਕਰਨਾ, ਉਹ ਪ੍ਰੋਬਲਮ ਬਹੁਤ ਬੜੀ ਆਉਂਦੀ ਮੇਰੇ ਕੋਲ।
ਸ਼ਾਫਟ ਜੀ ਵਾਲੀ ਪਹਿਲਾਂ ਘੁੰਮਦੀ ਸੀ। ਹਾਂ ਜੀ ਹਾਂ, ਉਦੋਂ ਪ੍ਰੋਬਲਮ ਆਉਂਦੀ ਸੀ ਖੋਲਣ।
ਕਹਿੰਦੇ ਚਾਨੀ ਨੇ ਬਣਾਏ ਸੀਗੇ ਪਰ ਉਹ ਸਾਲ ਬਾਅਦ ਚੱਲੇ ਨਹੀਂ, ਲੋਕੀ ਹੁਣ ਐਡ ਦੇਖ ਦੇਖ ਕੇ ਗੇਅਰ ਲਾਤੇ ਜੀ, ਉਹ ਗੇਅਰ ਦੇ ਕੋਈ ਲੋੜ ਨਹੀਂ।
ਠੀਕ ਹੈ, ਅੱਛਾ ਚੱਲੇ ਨਹੀਂ ਉਦੋਂ।
ਦਸ਼ਮੇਸ਼ ਸਿਰਫ ਚੈਨ ਲਾ ਰਹੇ 2017 ਤੋਂ ਅੱਜ ਤੱਕ ਕੋਈ ਵੀ ਜ਼ਿਮੀਂਦਾਰ ਇੱਕ ਵੀ ਹੱਥ ਹੈ ਤੇ ਮੈਂ ਚੈਨ ਟੁੱਟੀ ਆ ਮੇਰੀ, ਹਾਂਜੀ, ਕੋਈ ਚਾਹੇ ਇਹਦਾ ਵੀ ਡੈਮ ਚੈਨ ਟੁੱਟਦੀ ਨਹੀਂ।
ਸਿਰਫ ਦਸ਼ਮੇਸ਼ ਹੈ, ਦਸ਼ਮੇਸ਼ ਦਾ। ਇਹਦਾ ਵੀ ਡਿਜ਼ਾਈਨ ਸੇਮ ਹੀ ਆ, ਹਨਾ? ਸੇਮ, ਟੁੱਟਦੀ ਨਹੀਂ ਹੈ,
ਜੇ ਕੱਲ੍ਹ ਟੁੱਟ ਵੀ ਜਾਂਦੀ ਹੈ, 20 ਰੁਪਏ ਦਾ ਲੋਕ ਹੈ, ਜ਼ਿਮੀਂਦਾਰ ਲੈ ਕੇ ਪਾ ਸਕਦਾ।
ਪਾ ਸਕਦਾ ਜੀ। ਹਾਂ, ਲੋਕ ਤਾਂ ਕੋਈ ਜ਼ਿਆਦਾ ਮਹਿੰਗਾ ਜੀ।
ਹਾਂ, ਜਿਹੜੀ ਸ਼ਾਫਟ ਵਾਲਾ ਗੇਅਰ ਆ ਉਹ ਤਾਂ ਮਿਸਤਰੀ ਕੋਲ ਜਾਊਗਾ, 5-4 ਹਜ਼ਾਰ ਲੱਗੂਗਾ।
ਹਾਂਜੀ ਬਿਲਕੁਲ। ਅੱਛਾ, ਇੱਕ ਕੁਆਲਿਟੀ ਮੈਂ ਕੱਦਾ ਖੜਾ ਦੇਖ ਰਿਹਾ ਹੁਣ, ਨਾਲੇ ਫਿਰ ਵੀ ਚੱਲ ਕਰਦਾ ਪਿਆ ਵਾ ਹਲੇ ਇਹਦੇ ਪਰ। ਜਿੱਥੇ ਮਰਜ਼ੀ ਅੰਕਲ ਹੱਥ ਲਾ ਕੇ ਦੇਖ ਲਓ ਇਹਨੂੰ, ਸੁਪਰ ਸੀਡਰ ਨੂੰ, ਕੁਆਲਿਟੀ ਐਨ ਮਿਲੂਗੀ।
ਮਲਾਈ ਵਰਗਾ ਪਿਆ ਜੀ। ਹਾਂ, ਆਹ ਦੇਖੋ
ਆਏ ਨਹੀਂ ਵੀ ਕੱਲਾ ਇੱਥੇ ਹੀ ਬਾਹਰੋਂ ਦੇਖਣ ਨੂੰ ਹੈ, ਇਹਦੇ ਪੱਤੀ ਦੇ ਅੰਦਰਲੇ ਪਾਸੇ ਵੀ ਹੱਥ ਲਾ ਲਓ, ਅੰਦਰ ਵੀ ਪੂਰਾ ਦੂਰਾ ਕੋਟ ਵੱਜਿਆ ਹੋਇਆ ਅਕਸਰ।
ਅੰਦਰ ਪੂਰਾ ਕੋਟਡ ਕੋਟਡ ਪੈਂਟ ਹੈ ਜੀ, ਬਾਹਰ ਨਹੀਂ ਹੈ, ਇਹ ਤੇ ਗੇਅਰ ਲੱਗਣੇ ਨਹੀਂ।
ਹਾਂ ਫਰਕ ਤਾਂ ਹੈਗਾ ਜੀ।
ਬਰਾਬਰ ਖੜਾ ਦਿਓ ਜੀ। ਇੰਡੀਅਨ ਬ੍ਰਾਂਡ ਨੂੰ 1 ਸਾਲ, ਇਹ 10 ਸਾਲ ਇੱਕ ਬਰਾਬਰ ਹੈ।
ਫਰਕ ਹੈਗਾ, ਬਾਕੀ ਹੈਗਾ।
ਲੋਹੇ ਦਾ ਫਰਕ ਹੈ।
ਇੰਨਾ ਕੁ ਲੋਹੇ ਦਾ ਫਰਕ।
ਬਾਕੀ ਰੈਲਾ ਵੀ ਹੈ।
ਰੈਲਾ ਵੀ ਹੈ। ਕਿੰਨੀ ਸਬਸਿਡੀ?
ਦੇਖੋ, 7 ਫੁੱਟਾ ਕਿਸੇ ਵੀ ਕੰਪਨੀ ਦਾ ਕੋਈ ਮੈਸੀ 241 ਤੇ ਚਲਵਾ ਕੇ ਦਿਖਾ ਦੇਵੇ।
ਜੀ, ਜੀ।
ਆਪਾਂ ਨੇ ਮੈਸੀ 241 ਨੂੰ ਸੁਪਰ ਸੀਡਰ ਦਿੱਤੇ ਨੇ ਇਸ ਵਾਰ।
ਇਸ ਵਾਰ 241 ਮੈਸੀ ਨੂੰ ਵੀ, ਨਾਲੇ 2 ਸਪੀਡ ਹੈ।
2 ਸਪੀਡ ਔਰ ਚਲਾਉਂਦਾ ਹੈ।
ਚਲਾਉਂਦਾ ਹੈ।
ਇੰਨਾ ਕੁ ਰੈਲਾ ਹੈ।
ਇਹ ਬਾਕੀ ਫਰਕ ਹੈ, ਤਾਂ ਹੀ ਮਾਮਾ ਜੀ ਹੋਣੀ ਕਹਿੰਦੇ ਵੀ ਆਪਾਂ ਨੇ ਮਾਸ਼ੀਓ ਹੀ ਲੈਣਾ, ਵੀ ਚਾਹੇ ਕੋਈ ਗੱਲ ਨਹੀਂ, ਲੇਟ ਹੁੰਦਾ ਹੋ ਜਾਵੇ। ਮੈਂ ਸਾਡਾ ਸਾਰਿਆਂ ਦਾ ਹੀ ਇਸ ਵਾਰ ਚੁਆਇਸ ਸੀ।
ਮੇਰੇ ਨਾਲ ਜਿੰਨੇ ਵੀ ਖੜੇ ਦੇਖੋ, ਐਗਰੀ ਜ਼ੋਨ ਆ, ਦਸ਼ਮੇਸ਼ ਮਲੇਰਕੋਟਲਾ ਮੇਰੇ ਕੋਲ ਆ।
ਜੀ।
ਲੈਂਡ ਫੋਰਸ ਵੀ ਨਾਲ ਆ, ਗੁਰਬਾਜ ਆ, ਜਸਵੰਤ ਆ, ਸਾਰੇ ਬੈਠੇ ਨੇ।
ਸਾਰੇ ਆਏ।
ਲੇਕਿਨ ਮੈਂ ਅੱਜ ਬਿੱਲ ਚੜ੍ਹਾ ਰਿਹਾ, 20 ਤਰੀਕ ਲੰਘਣ ਤੋਂ ਬਾਅਦ ਵੀ।
ਹਾਂਜੀ,
ਕੱਲ੍ਹ ਨੂੰ 20 ਆ ਗਈ, ਦੁਬਾਰਾ ਡੇਟ ਵਧਣ ਤੋਂ ਬਾਅਦ ਵੀ ਅੱਜ ਮੈਸੀ ਦੇ ਲੋਕ ਬੈਠੇ ਨੇ ਵੀ ਆਹੀ ਲੈਣਾ।
ਵੀ ਆਹੀ ਲੈਣਾ ਹੈ।
ਅੱਜ ਬਿੱਲ ਚੜ੍ਹੇ ਨੇ, ਨਹੀਂ Booking ਤੇ 12 ਤਰੀਕ ਨੂੰ ਲੋਕਾਂ ਨੇ ਸਾਰੇ ਬਿੱਲ ਚੜ੍ਹਾ ਕੇ ਵਿਹਲੇ ਹੋ ਗਏ।
ਨਾਲੇ booking ਤੇ ਮਿਲਦਾ ਹੈ। ਵਿਹਲੇ ਹੋ ਗਏ ਤੇ ਜੀ।
ਅਸੀਂ 20 ਨੂੰ ਬਿੱਲ ਕੱਟਣੇ ਨੇ ਹਜੇ, ਕੱਲ੍ਹ ਤੱਕ ਵੀ ਬੈਠੇ ਨੇ ਲੋਕੀ ਵੀ ਲੈਣਾ ਮੈਸੀ ਓ।
ਲੱਗ ਲਿਆ ਜ਼ੋਰ ਬਾਕੀ ਦਾ। ਨਾ ਨਾ, ਬਿਲਕੁਲ ਜੀ। ਚੀਜ਼ ਹੈ ਅਸਲ 'ਚ, ਇਹ ਚੀਜ਼ਾਂ ਬਹੁਤ ਔਖੀਆਂ ਬਣਦੀਆਂ ਨੇ ਜੀ, ਲਮਸਮ ਚੀਜ਼ ਬਣਦੀ ਹੈ ਨਾਲੇ।
ਲਮਸਮ ਚੀਜ਼ ਆ, ਬੰਦੇ ਨੇ ਲੈਣਾ, 5-4 ਸਾਲ ਚਲਾਉਣਾ ਹੈ।
ਬਿਲਕੁਲ।
ਡੀਜ਼ਲ ਦਾ ਬਹੁਤ ਫਰਕ ਹੈ।
ਡੀਜ਼ਲ 'ਚ ਫਰਕ ਹੈ ਜੀ। ਹੁਣ ਆਪਾਂ ਹੁਣ ਤਕਰੀਬਨ ਨਿਬੜ ਗਿਆ ਜੀ ਇਹਦੀਆਂ ਜੋ ਫੋਟੋ ਫੋਟੋ ਵਾਲਾ ਸਿਸਟਮ ਸੀ ਸਾਰਾ।
ਸਾਰਾ ਹੋ ਰਿਹਾ ਜੀ।
ਠੀਕ ਹੈ। ਸਬਸਿਡੀ ਕਿੰਨੀ ਅੰਕਲ ਇਹਦੇ ਤੇ?
1,20,000 ਆ ਗਈ।
ਟੋਟਲੀ ਕਿਸੇ ਤੇ ਵੀ?
7 ਫੁੱਟਾ ਲੈ ਲਓ, 9 ਫੁੱਟਾ, 8 ਫੁੱਟਾ, 1.20 ਆਉਣੀ।
ਠੀਕ ਹੈ, ਉਹ 1.20 ਆਪਾਂ ਨੂੰ ਮਿਲਣੀ ਓ ਮਿਲਣੀ ਹੈ। ਠੀਕ ਹੈ। ਤੇ ਲਿਆ ਹਰਿੰਦਰ ਫਿਰ ਟਰੈਕਟਰ।
ਲਿਆਉਣੇ ਆ ਵੀਰੇ।
ਹਾਂ ਹਾਂ, ਕਰਾ ਮੂੰਹ ਮਿੱਠਾ ਨਾਲੇ ਟੇਕ ਮੱਥਾ।
ਕਰਾਉਣੇ ਆ, ਇੱਕ ਮਿੰਟ।
ਇੱਧਰ ਚੈਨੀ ਦਾ ਚੋਪਰ ਆ ਗਿਆ ਜੀ।
ਇਹ ਵੀ ਲੈ ਕੇ ਚੱਲੇ ਆ।
ਇਹ ਵੀ ਚੱਲਿਆ ਹੁਣ? ਅੱਛਾ। ਤੇ ਆ ਵੀ ਮਾਸ਼ੀਓ ਦਾ ਦੇਖੋ, ਆਹ ਅਸਲੀ ਚੀਜ਼ ਹੈ, ਅਸਲ 'ਚ ਕੁਆਲਿਟੀ ਹੈ ਜਿਹੜੀ ਚੀਜ਼ ਹੈ ਨਾ। ਉਹ ਕੀ ਆ ਗਿਆ? ਉਹ ਮਲਚਰ ਆ ਗਿਆ, ਅੱਛਾ। ਤੇ ਆਹ ਸਾਧੂ ਸਿੰਘ ਸੰਗਰੀ ਵਾਲ ਸਰਬਣ ਸਿੰਘ ਦੇ ਪਲਾਓ ਆ ਗਏ ਜੀ। ਤੇ ਇਹ ਆ ਗਿਆ ਜੀ ਦਸ਼ਮੇਸ਼ ਮਲੇਰਕੋਟਲਾ। ਅੰਕਲ ਵੀ ਕੁਆਲਿਟੀ ਦੇ ਵਿੱਚ ਔਰ ਵਿਕਣ ਦੇ ਵਿੱਚ ਇਹ ਪੂਰਾ ਦੋਏ ਮਾਸ਼ੀਓ ਤੇ ਇਹ ਦੋਏ ਟੱਕਰ 'ਚ ਇੱਕ ਦੂਜੇ ਦੇ ਬਰੋਬਰ ਸੇਲ ਪਰ ਚੱਲ ਰਿਹਾ ਕੰਮ। ਦਸ਼ਮੇਸ਼ ਵੀ ਪਿੱਛੇ ਨਹੀਂ ਰਹਿ ਰਿਹਾ, ਇਹਦੀ ਵੀ ਇੰਨੀ ਜ਼ਿਆਦਾ ਸੇਲ ਹੈ। ਤੇ ਆਹ ਰੂਟਾਵੇਟਰ ਆ ਗਏ ਜੀ। ਤੇ ਇੱਕ ਆਹ ਫਰਟੀਲਾਈਜ਼ਰ ਹੈ ਜੀ, ਯੂਰੀਆ ਖੰਡਾਉਣੇ ਵਾਲਾ। ਇਹਦੇ 'ਚ ਕਿੰਨੇ ਥੈਲੇ ਪੈ ਜਾਂਦੇ ਆ, ਆਈਡੀਆ ਕੁਛ? ਛੇ ਥੈਲੇ ਹੈ, ਛੇ ਥੈਲੇ ਪੈਂਦੇ ਨੇ ਜੀ ਇਹਦੇ ਵਿੱਚ ਮਾਸ਼ੀਓ ਦਾ। ਇਹ ਵੀ ਬਾਈ ਸਬਸਿਡੀ ਅਪਰੂਵਡ ਹੈ ਤੇ ਇਹਦੀ ਤੁਸੀਂ ਕੰਟੈਕਟ ਨੰਬਰ ਸਕਰੀਨ ਤੇ ਚੱਲਦਾ, ਤੁਸੀਂ ਜਾਣਕਾਰੀ ਲੈ ਸਕਦੇ ਹੋ। ਹੁਣ ਪਾਉਂਦੇ ਆ ਟਰੈਕਟਰ ਨਾਲ ਸੁਪਰ ਸੀਡਰ ਨੂੰ ਤੇ ਪਾਉਂਦੇ ਆ ਚੱਲ ਘਰ ਨੂੰ। ਲਓ ਜੀ, ਹੋ ਗਈ ਕਿਰਪਾ ਮਹਾਰਾਜ ਦੀ।
ਲੈ ਵੀਰੇ ਪਾ। ਪੈ ਜੂ।
ਹੋਰ ਚੱਕਣੇ ਪਊ।
ਵਾਹ, ਹੋਰ। ਹਰਿੰਦਰ, ਕੈੜਾ ਜਾ ਹੋ ਕੇ ਹੈ। ਅੱਛਾ। ਟੌਪ ਆ ਥੋੜੀ ਇੱਕ ਸਵਾਲ ਆ, ਟੌਪ ਲਿੰਕ।
ਨਹੀਂ ਹਰਿੰਦਰ, ਓਏ ਕੁਝ ਨਹੀਂ ਹੈ, ਕੁਝ ਨਹੀਂ ਹੈ।
ਪਾਉਣੇ ਪਾਉਣੇ, ਸਿੱਧਾ ਜਿਹਾ ਕਰ ਲੈਣਾ। ਉਹ ਮੂਹਰੇ ਵਿਛਾਏ ਵੀ ਆ ਨਾ ਉਹ ਬੋਰੀ ਜੀ, ਹਰਿੰਦਰ ਨੇ ਉੱਥੇ ਬੈਠ ਕੇ ਜਾਣਾ।
ਉਹ ਕੁਝ ਵੀ ਨਹੀਂ। ਉਹ ਖੜ ਜਾ, ਪਿੰਨ ਚੱਕ ਲਈ।
ਲਿਫਟ ਚੱਕ ਉੱਪਰ, ਲਿਫਟ ਚੱਕ ਦੇ ਉੱਪਰ ਥੋੜੀ ਜਿਹੀ ਹਰਿੰਦਰ, ਪਿੱਛੇ ਡਿਸਕਾਂ ਲਵੇ ਆ।
ਲਿਫਟ ਚੱਕ ਲੈ, ਡਿਸਕਾਂ ਥੱਲੇ ਉਹ ਆ।
ਬਸ। ਹਾਂ, ਹੁਣ ਦੂਏ ਲੋਟ ਸਿਆਪਾ, ਹੁਣ 36 30 ਵੇਟ ਭਾਲੂਗਾ। ਉਹਦੇ ਛਾਤਰੀ ਵੀ ਆਇਆ ਕਰਦੀ ਹੈ, ਕਹਿੰਦੀ ਹਾਂ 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 ਹਾਂ। ਇਹ ਤਾਂ ਕਹਾਣੇ ਭਾਨੇ ਪਕੌੜੇ ਦੇ ਚਾਚਾ ਜੀ, ਮੈਂ ਲੈ ਕੇ ਜਾਊਂਗਾ ਇਹਨੂੰ ਤਾਂ ਬ੍ਰੇਕਾਂ ਖੋਲ ਕੇ। ਉਹ ਥੱਲੇ ਆਰਾਮ ਨਾਲ ਛੱਡੀ, ਡਿਸਕਾਂ ਪਿੱਛੇ ਨੂੰ ਨੀਵੀਆਂ। ਪਿੰਨਾਂ ਪਾ ਪਹਿਲਾਂ।
ਇੱਕ ਮਿੰਟ ਖੜ ਜਾ ਫੇਰ ਹੋਰ।
ਲਓ ਜੀ ਮਿੱਤਰੋ, ਮਾਸ਼ੀਓ ਇਹ ਮਾਸ਼ੀਓ। ਕਿੰਨੇ ਕੁਇੰਟਲ ਦਾ ਵਜਨ ਆ ਵੀਰੇ ਇਹਦੇ ਚ?
11 15 ਹੋ
11 ਕੁਇੰਟਲ।
ਕੱਲ ਨਾ ਜੀ 56 20 4x4।
ਹਾਂਜੀ।
ਉਹਨਾਂ ਨੇ 60 ਕਿਲੋ weight, 30 30 kilo ਦੀਆਂ ਚਾਰ ਪਲੇਟਾਂ ਤੀਆਂ।
ਹਾਂਜੀ ਹਾਂਜੀ।
4x4 tractor ਸੀਗਾ ਨਵਾਂ ਹੀ, ਮੋਰਿੰਡੇ ਲੈ ਕੇ ਗਿਆ 9 ਫੁੱਟਾ, ਉਹ ਵੀ ਉੱਠਦਾ।
ਉਹ ਵੀ ਉੱਠਦਾ, ਹਾਂ।
ਇਹਦੇ ਬੀਜ ਰੇ ਦੀ ਸੈਟਿੰਗ ਸੇਬੀ ਨੂੰ ਪੁੱਛ ਲਈ।
ਦੱਸ ਦਾਂਗੇ, ਵਿੱਚ ਲਿਖੀ ਵੀ।
ਹਾਂ, ਲਿਖੀ ਵੀ ਹੈ।
ਇੱਕ ਤਾਂ ਐ ਨਹੀਂ ਪਤਾ ਲੱਗਦਾ ਵੀ ਬੀਜ ਕਿਹੜੇ ਚ ਪੈਂਦਾ, ਕਿਹੜੇ ਚ ਕਿਆ ਪੈਂਦਾ, ਇੱਕੋ ਸਾਰ ਦੇ ਨਾ।
ਨਾ, ਜਿਹ ਚ ਮਰਜ਼ੀ ਪਈ ਆ।
ਅੱਛਾ ਜੀ। ਹਾਂ, ਸਮਝ ਵੀ ਲੈ ਹਰਿੰਦਰ ਆਪਣਾ ਵਾਹ।
ਬਹੁਤ ਬਹੁਤ ਮੁਬਾਰਕਾਂ ਬਾਈ।
ਤੈਨੂੰ ਵੀ ਵੀਰੇ ਮੁਬਾਰਕਾਂ ਬਹੁਤ।
ਆਹ ਬਣਾਓ ਜੀ ਵੀਡੀਓ।
ਆਹ ਰੇ ਵਾਲਾ ਬੁੱਗੇ, ਮਗਲਾ ਕਣਕ ਵਾਲਾ।
ਅੱਛਾ ਜੀ।
9 ਫੁੱਟ ਚ ਆਹ ਚੀਜ਼ ਪੈਣਾ। ਠੀਕ ਹੈ ਜੀ। 8 ਵਾਲੇ ਚ ਇਹ ਹੈ, 7 ਵਾਲੇ ਚ ਇਹ ਹੈ।
ਇਹ ਕਿਆ ਹੈ? L1, L2, L3?
ਇਹ ਤਾਂ ਰੇ ਆ ਗਿਆ ਜੀ।
ਪਹਿਲਾਂ ਤਾਂ ਰੇ ਦੀ ਇੱਕ ਲਾਈਨ ਸਿੱਧੀ ਹੋਵੇ, ਫਰਟੀਲਾਈਜ਼ਰ ਲਿਖਿਆ ਵਾ।
ਅੱਛਾ ਜੀ।
ਇੱਕ ਤੇ 6 ਪੈਣਾ, ਦੋ ਤੇ 28 ਪਾਉਣਾ, ਦੂਆ L ਇੱਧਰ ਆ ਗਿਆ।
ਅੱਛਾ, ਇਹ ਇੱਧਰ ਆ ਗਿਆ।
L1, L2, L3।
Okay.
ਜਿੱਥੇ ਆਪਾਂ ਨੇ 3 ਚ ਰੱਖਣਾ ਤਾਂ ਉਰਲੀ ਲਾਈਨ ਦੇਖਣੀ ਆ, L3।
ਹਾਂਜੀ।
ਜੇ L2 ਚ ਦੇਖਣਾ ਤਾਂ L2 ਵਾਲੀ ਲਾਈਨ।
L2 ਵਾਲੀ ਲਾਈਨ 'ਚ ਦੇਖਣਾ ਵੀ ਇੰਨੇ ਇੰਨੇ ਕਿਲੋ ਬੀਜ ਪਾਊਗਾ ਇਹ।
ਜੇ L1 ਤੇ ਪਾਉਣਾ ਤਾਂ L1। ਇਹੀ।
ਠੀਕ ਠੀਕ ਹੈ, ਇਹ ਸਿਸਟਮ ਹੈ ਜੀ।
ਇੱਧਰ ਟਾਕਾ ਦੇਖੋ, ਜ਼ੀਰੋ ਦਿਖ ਰਹੀ ਹੈ।
ਆ ਉਹ ਉੱਤੇ ਪਿਆ L1, L2, L3 position ਆਹ।
ਇਹ ਵੀ ਦਿੱਤਾ ਵਾ।
ਇਹਦਾ ਡੰਡਾ ਹੋਰ ਇਕੱਠਾ ਕਰ।
ਇਹ ਚ ਆ ਗਿਆ ਆਪਣਾ ਬੀਜ ਆ ਗਿਆ ਜੀ।
ਡੰਡਾ ਇਕੱਠਾ ਹੋਰ ਕਰ ਦੇ ਇਹਦਾ।
ਕਿਉਂਕਿ ਥੋੜੀ ਟੌਪਲਿੰਗ ਚੈੱਕ ਕਰਦੇ
ਮੈਂ ਕਿਹਾ ਤਾਂ ਨਹੀਂ ਕਰੀ ਉਹ।
ਇਹਨਾਂ ਚ ਉਹ ਨਹੀਂ ਜਾਲੀਆਂ ਜਿਹੀਆਂ ਨਹੀਂ ਆਉਂਦੀਆਂ?
ਜਾਲੀ ਤਾਂ ਜੀ ਜੇ ਲਵਾਉਣੀ ਆ, ਆਪਣੀ ਲਵਾਓ।
ਅੱਛਾ, ਉਹ ਤਾਂ ਆਪਣੀ ਲਵਾਉਣੀ ਪੈਂਦੀ।
ਉਹ ਤਾਂ ਜ਼ਿਆਦਾ ਸੰਘਣੀ ਸਿੱਧੀ ਆਉਂਦੀ ਹੈ, ਬਹੁਤ ਜ਼ਿਆਦਾ ਐਡਾ ਟੱਪ ਆ।
ਕਿਹੜੀ?
ਇੱਕ ਜਗਜੀਤ ਦਿੰਦਾ ਜਾਲੀ, ਉਹ ਬਹੁਤ ਬੜਾ ਟੱਪ ਆ।
ਜੇ ਥੋੜਾ ਰੇਹ ਹੱਥ ਫਿਰਦਾ ਨਹੀਂ ਹੈ ਫਿਰ।
ਹੱਥ ਨਹੀਂ ਫਿਰਦਾ, ਹਾਂਜੀ, ਇਹ ਤਾਂ ਹੈ, ਹੱਥ ਵੀ ਨਹੀਂ ਫਿਰਦਾ।
ਨਹੀਂ, ਆਪਾਂ ਨੂੰ ਤਾਂ ਕੋਈ ਦਿੱਕਤ ਨਹੀਂ।
ਨਹੀਂ, ਦਿੱਕਤ ਤਾਂ ਕੋਈ ਨਹੀਂ।
ਫੁੱਟਣ ਵਾਲੀ ਉਹ ਇਹ ਪਿਸਤੌਲਾਂ ਨੇ ਭੰਨ ਦੇਣੀ ਹੈ।
ਬਸ ਗੋਗੀ, ਬਸ।
ਨਾ ਕਰਦੇ ਇਕੱਠਾ ਫਾਇਦਾ ਹੀ ਹੈ ਜੀ।
ਹੈ ਜੀ?
ਇਕੱਠਾ ਕਰਨ ਨੂੰ ਨਹੀਂ ਫਾਇਦਾ।
ਅੱਛਾ ਜੀ, ਜਿਹੜੀ ਇੰਨੀ ਕੁ ਹੈ ਇਹਨਾਂ ਦੀ ਐਕੂਰੇਸੀ ਬਹੁਤ ਹੈ, ਵੈਕਿਊਮ ਆ ਕੇ ਬੀਜ ਖੰਡਾਉਂਦਾ ਇਹ। ਇਹ ਪੋਰ ਆ ਨਾ ਜਿਹੜੇ, ਪੋਰ ਸਿਸਟਮ ਇੰਨਾ ਵਧੀਆ।
ਜਿਵੇਂ ਇਹਦਾ ਨਮੈਟਿਕ ਪਲਾਂਟਰ ਹੈ, ਸਭ ਨਾਲੋਂ ਕਾਮਯਾਬ ਉਹੀ ਹੈ।
ਉਹੀ ਹੈ ਜੀ।
ਜੇ ਚਾਰ ਤੇ ਪਾਉਂਦਾ, ਚਾਰੇ ਪਾਊਗਾ।
ਚਾਰੇ ਪਾਊਗਾ, ਹਾਂਜੀ। ਮੈਂ ਬਿਜਵਾਈ ਐਤਕੀ ਸਰੋਂ ਉਹਦੇ ਨਾਲ ਨਾ, ਮੱਕੀ ਬੀਜੀ ਦੀ, ਮੱਕੀ, ਸੌਰੀ।
ਪਿਛਲੇ ਸਾਲ ਐਗਰੀਜ਼ੋਨ ਨੇ ਵੇਚਤੇ, ਉਹਦੇ ਤਿੰਨ ਪੀਸ ਵਾਪਸ ਗਏ ਨੇ।
ਅੱਛਾ ਜੀ।
ਉਹ 3-3 ਫੁੱਟ ਵੀ ਛੱਡ ਦਿੰਦਾ, 3-3 ਫੁੱਟ ਵੀ।
ਹਰੇਕ ਦਾ ਚਲੋ ਆਪਣਾ ਆਪਣਾ ਹੁੰਦਾ। ਹਾਂਜੀ। ਨਹੀਂ, ਇਹ ਤਾਂ ਮੈਂ ਆਪਣੇ ਗੋਗੀ ਕਿਹੜਾ ਆਇਆ ਤਾਂ, ਮਾਸ਼ੀ ਦਾ ਆਇਆ ਤਾਂ, ਜਿਹੜਾ ਬੀਜ ਕੇ ਗਿਆ ਤਾਂ ਉਹ ਮੱਕੀ।
ਹਾਂ, ਬਸ।
ਮਾਸ਼ੀ ਦਾ ਆਇਆ ਤਾਂ।
ਉਹ ਤਾਂ ਲੈਦਾ ਹੁੰਦਾ ਜੁਗਾੜ।
ਮੱਕੀ ਬੀਜੀ ਤੀ ਜਾਂ ਇੰਨੀ ਐਕੂਰੇਸੀ ਚ ਬੀਜੀ ਤੀ।
ਦਿਨ ਵੀ ਲੇਟ ਖੜ ਜਾਂਦਾ, ਮੈਸ਼ੀ ਤੋਂ ਲਵਾਉਣੀ ਆ। ਉਹਨਾਂ ਝਾੜ ਦਾ ਤਾਂ ਜਦ ਦਾਣਾ ਸਿੱਧਾ ਰਹਿਣਾ ਹੀ ਨਹੀਂ ਕੋਈ।
ਮੈਸ਼ੀਓ ਦਾ ਪਲਾਂਟਰ ਦਾ ਇੱਕ ਨੰਬਰ।
ਲਓ ਜੀ, ਇੱਕ ਸਵਰਾਜ ਤੇ ਵੀ ਨਾਲੇ ਚੱਲਿਆ ਦੀਵਾਲੀ ਨੂੰ, ਤੇ ਇਹ ਦੀਵਾਲੀ ਤੋਂ ਵੀਰ ਹੈ ਜਿਨ੍ਹਾਂ ਦਾ ਚੱਲਿਆ ਸੁਪਰ ਸੀਡਰ ਨਾਲੇ ਆਪਣੇ। ਤੇ ਇੱਕ ਆ ਅੰਕਲ, ਅੱਜ ਕਿੰਨੇ ਸੁਪਰ ਸੀਡਰਾਂ ਦੀ ਹੋ ਗਈ ਡਿਲੀਵਰੀ?
ਹਾਂਜੀ, 10 ਦੀ ਦਿੱਤੀ ਆਪਾਂ ਨੇ।
ਅੱਛਾ, 10 ਦੀ, ਫਿਰ ਤਾਂ ਮੁਬਾਰਕ, ਅੱਜ ਪਾਰਟੀ ਤਕੜੀ।
ਸੁਪਰ ਸੀਡਰਾਂ ਦੀ ਦਿੱਤੀ ਹੈ ਜੀ।
ਹਾਂਜੀ।
ਇੱਕ ਚੈਨੀ ਦਾ ਰੀਪਰ ਵੀ ਜਾ ਰਿਹਾ, ਹੁਣ ਆ ਰਹੇ ਨੇ ਬੰਦੇ ਵੀ।
ਅੱਛਾ, ਚੈਨੀ ਦਾ ਰੀਪਰ। ਇਹਦੇ ਤੇ ਚੋਪਰ, ਅੱਛਾ, ਚੋਪਰ, ਇੱਕ ਸਬਸਿਡੀ ਕਿੰਨੀ ਹੈ ਜੀ ਚੋਪਰਾਂ ਤੇ?
147 ਹੈ ਜੀ।
ਇਹ ਚੋਪਰਾਂ ਤੇ ਕਿਉਂ ਇੰਨੀ ਘੱਟ ਸਬਸਿਡੀ ਕੱਢਦੀ ਹੈ ਜੀ?
ਇਹ ਚੋਪਰ ਨਾ ਤਿੰਨ ਬਿੱਲ, ਰੀਪਰ ਨਹੀਂ ਹੈ, ਚੋਪਰ ਦਾ ਬਿੱਲ ਪਾਸ ਹੁੰਦਾ 335 ਦਾ।
335 ਦਾ ਚੋਪਰਾਂ ਦਾ।
ਚੋਪਰ ਦਾ।
ਤੇ 335 ਦਾ ਕੱਟ ਕਟਾ ਕੇ ਮਿਲਦਾ ਕਿ ਸ਼ੋਰੂਮ ਪ੍ਰਾਈਸ ਹੈ ਇਹਦਾ?
ਨਹੀਂ, 335 ਚੋਪਰ ਦਾ ਸ਼ੋਰੂਮ ਪ੍ਰਾਈਸ ਹੈ।
ਕੱਟਣਾ ਬਾਅਦ ਚ, ਡਿਸਕਾਊਂਟ ਬਾਅਦ ਚ ਹੋਣਾ, ਜਿਵੇਂ ਸਬਸਿਡੀ ਵਾਲਾ।
ਹਾਂ ਜੀ, ਹਾਂ ਸਰ।
ਉਹ ਬਾਅਦ ਚ ਮਿਲਣੀ ਆਪਾਂ ਨੂੰ।
ਜਿਵੇਂ ਕੰਪਲੀਟ ਇਹਦਾ 2 ਇਨ 1 ਹੈ, ਇਹਦਾ ਤੂੜੀ ਵਾਲੀ ਕਿੱਟ ਲਾ ਕੇ 4.5 ਦਾ।
ਅੱਛਾ, ਤੂੜੀ ਵਾਲੀ ਕਿੱਟ ਲਾ ਕੇ 4.5 ਲੱਖ ਰੁਪਏ।
ਕੰਪਲੀਟ 2 ਇਨ 1 ਹੋ।
ਫਿਰ ਇਹ ਚੋਪਰ ਆਪਣੇ ਕੋਲ ਆਪਣਾ ਇਹ ਦੋਵੇਂ ਕੰਮ ਕਰੂਗਾ, ਤੂੜੀ ਵੀ ਬਣਾਊਗਾ ਤੇ ਇਹਦਾ ਵੀ, ਪਰਾਲੀ ਦਾ ਵੀ ਕਰੂਗਾ। ਇਹ ਵੈਸੇ ਜੇ ਆਪਾਂ ਰੀਪਰ ਵੀ ਲੈਣਾ ਤਾਂ ਵੀ ਚੋਪਰ ਬਾਡੀ 'ਚ ਮਿਲਦਾ ਇਹ?
ਚੋਪਰ ਬਾਡੀ।
ਹਨਾ ਜੀ? ਦੂਏ ਲੋਟ ਨਹੀਂ।
2008 ਤੋਂ ਬਣੇ ਹੀ ਚੋਪਰ ਬਾਡੀ ਚ।
ਚੋਪਰ ਬਾਡੀ 'ਚ ਹੈ ਨਾ। ਨਹੀਂ, ਫਰਕ ਬਹੁਤ ਹੈ, ਅਸੀਂ ਵੀ ਵਰਤ ਰਹੇ ਹਾਂ ਇਹਦਾ ਰੀਪਰ ਦਾ ਫਰਕ ਬਹੁਤ।
ਹੁਣ ਆ ਰਹੇ ਨੇ ਉਹ ਵੀ ਨਾਲ, ਹੁਣ ਜਾਣਾ ਹੈ, ਚਾਰ ਚੋਪਰ ਸਵੇਰੇ ਆ ਰਹੇ ਨੇ, ਉਹ ਵੀ ਨਾਲ ਦੀ ਨਾਲ ਕੱਲ੍ਹ ਨੂੰ ਦੇਣੇ ਨੇ।
ਅੱਛਾ, ਕੱਲ੍ਹ ਨੂੰ ਦੇਣੇ ਆ ਉਹ ਵੀ।
ਚਾਰ।
ਨਾ ਨਾ, ਚਲੋ ਬਹੁਤ ਵਧੀਆ ਗੱਲ ਹੈ। ਅਸਲ 'ਚ ਕੁਆਲਿਟੀ ਵਿਕਦੀ ਹੈ ਜੀ, ਹੁਣ ਕੁਆਲਿਟੀ ਦਾ ਮੁੱਲ ਲੱਗ ਗਿਆ ਪਿਆ।
ਹੁਣ ਬਾਜ਼ਾਰ ਦੇ ਵਿੱਚ ਸਾਰੇ ਦੇ ਰਹੇ ਨੇ ਕਿਸੇ ਦਾ ਵੀ ਕੋਈ ਇੰਨਾ ਚੋਪਰ ਵਿਕਿਆ ਹੀ ਨਹੀਂ।
ਜੀ। ਅੱਛਾ, ਜਿੰਨੇ ਆ ਵਿਕੇ।
ਦੇਖੋ ਬਾਜ਼ਾਰ 'ਤੇ ਖੜਾ ਕੋਈ।
ਚੈਨੀ ਤਾਂ ਫਿਰ ਇਹਦਾ ਇਹ 64 ਇੰਚੀ ਆਉਣੇ ਜੀ ਸਾਰੇ ਇਹ?
64 ਇੰਚ।
64 ਇੰਚੀ। ਫਿਰ ਇਹਨੇ ਰੀਪਰ ਨੇ ਫਿਰ ਬੱਲੇ ਬੱਲੇ ਵੀ ਕਰਾਉਣੀ ਹੈ ਪੂਰੀ।
ਹੁਣ ਆਇਆ ਤਾਂ ਦੁਹਾਲੀ ਵਾਲਿਆਂ ਦਾ, ਉਹਨਾਂ ਉੱਥੇ ਹਿੰਦੂਪੁਰ ਵਾਲਾ ਗੋਲਡੀ ਹੈ।
ਹਾਂਜੀ, ਹਾਂਜੀ।
969 ਤੇ ਚੱਲਦਾ।
ਹਾਂ ਜੀ।
8 ਮਿੰਟ ਚ ਮੂੰਹ ਤੇ ਕਹਿ ਰਹੇ, ਚਲੋ ਆਪਾਂ 10 ਲਾ ਲਓ। 8 ਕੁਇੰਟਲ ਤੂੜੀ 8 ਮਿੰਟ ਚ।
ਹਾਂਜੀ, ਹਾਂਜੀ।
ਮਿਲ ਲਓ ਮਾਮੇ ਨੂੰ, ਇਹਨੇ ਚਲੇ ਜਾਣਾ ਫਿਰ। ਇਹਦਾ ਪਤਾ ਨਹੀਂ ਨਾ ਲੱਗਦਾ ਇਹਨੇ ਕਿੱਧਰ ਨੂੰ ਲੰਘ ਜਾਣਾ।
ਕਿਆ ਦਾ?
ਸਾਨੂੰ ਚਲਾਉਣ ਦਾ।
ਜਦ ਮਰਜ਼ੀ ਚਲਾ ਲੈ।
ਹੋ ਕਿਆ ਕਰ ਰਿਹਾ ਪਰ?
ਅੱਜੇ ਕਰ ਲੈਣੇ ਟੈਸਟ ਕੇ।
ਉਹ ਕਿਆ ਕਰ ਰਿਹਾ ਪਰ?
ਕਿਤੇ
ਉਹ ਕਿਆ ਕਰ ਰਿਹਾ ਪਰ?
ਕਹੇ ਸਾਡਾ ਚੌਣੀ ਉਤਰਿਆ ਹਲੇ ਪਰੇ ਹੋ ਜਾ।
ਨਹੀਂ ਨਹੀਂ,
ਨਾ ਨਾ, ਇਹਦੇ ਚੱਲਦੇ ਦੀ ਵੀ ਵੀਡੀਓ ਪਾਵਾਂਗੇ ਆਪਾਂ, ਹਨਾ, ਵੀ ਕਿਵੇਂ ਚੱਲਦਾ ਕਿਵੇਂ ਨਹੀਂ, ਰਿਸਪੌਂਸ ਉਹਦਾ ਸਾਰਾ।
ਚੱਲਦਾ ਤਾਂ ਹੁਣ ਪਤਾ ਹੀ ਇਹਨੂੰ, ਦੇਖ ਚਲਾਇਆ ਇਹਨੂੰ।
ਮੈਂ ਤੈਨੂੰ ਚੱਲਣਾ ਥੋੜਾ ਜਿਹਾ ਗੁੱਸਾ ਕਰ।
ਬਣਾਉਣੀ ਆ ਵੀਡੀਓ ਆਪਾਂ ਇਸ ਤੋਂ ਬਾਅਦ ਨਾ। ਹਾਂ, ਨਾ ਨਾ, ਕੋਈ ਨਹੀਂ।
ਬਣਾ ਦਾਂਗੇ ਖੇਤ ਚ ਆ ਜੀ ਉੱਥੇ ਆਪਣੇ।
ਆ ਜਾ ਹਰਿੰਦਰ, ਬੈਂਫਰ ਪਰ ਬਹਿ ਜਾ ਫਿਰ।
ਇਹਨੂੰ
ਜਦ ਚੱਲਦਾ ਹੁੰਦਾ ਨਾ
ਹਰਿੰਦਰ ਸੁਣ ਲੈ ਇੱਧਰ, ਹਰਿੰਦਰ ਅੰਕਲ ਤੇ ਨਟ ਕਹਿੰਦਾ ਕਿਹੜੇ ਕਿਹੜੇ
ਹੈ,
ਤੇਰੀ ਨਹੀਂ ਸੁਣਦੀ ਐ।
ਕਸਣੇ।
ਪੰਜ ਚਾਰ ਦੇ ਚਲਾ ਕੇ ਨਾਟ ਦੇਖ ਲਏ ਇਹਨੇ, ਇਹ
ਦੇ ਤਾਂ ਉਹਨੂੰ ਬਦਲ ਕੇ ਦੇਤਾ।
ਹਾਂਜੀ ਹਾਂ ਹਾਂ, ਕੋਈ
ਮਾੜੇ ਢਿੱਲੇ ਹੋ ਗਏ ਫਿਰ
ਇਹਨਾਂ ਨੂੰ ਇੱਕ ਵਾਰ ਕੱਸ ਵੀ ਲਈ ਪਹਿਲਾਂ ਜਾਂਦੀ ਸਾਰ ਵੀ ਆਪਣੇ ਹੱਥ ਮਾਰ ਲਈ, ਕਿਉਂਕਿ ਸਾਰਾ ਇੱਥੇ ਆ ਕੇ ਕਸਿਆ ਜਾਂਦਾ, ਕਿਸੇ ਦਾ ਟਾਈਮ ਹੋ ਜਾਂਦਾ ਜਾਣ ਦਾ, ਕੁਝ ਹੋ ਜਾਂਦਾ।
ਹਾਂ, ਚਲਾ ਕੇ ਚਾਲੂ ਕਰਕੇ ਦਿਖਾ ਦੇ। ਕੁਛ ਨਹੀਂ ਹੁੰਦਾ ਉਹਦਾ ਦੇਖ। ਹਾਂ, ਉਹਨਾਂ ਦਾ
ਹੈ ਗੋਗੀ?
ਉਹ ਯਾਰ ਉਹ ਤਾਂ ਉੱਪਰ ਜਾਣੀਆਂ ਸਾਰੀਆਂ ਤੇ।
ਜਿਆਦਾ ਜਿੱਥੇ ਮਰਜ਼ੀ ਰੱਖੀ ਸਾਰੀ ਸਰ।
ਉਹ ਆ ਨਾ ਵੀ ਕੰਮ ਬਰਨਾਲੇ ਵਾਲੇ ਮੰਗਾ ਨਾ, ਬਾਹਰ ਤੇ ਆ ਕੇ ਉਰੇ ਇਕੱਠਾ ਕਰਦੇ ਆ ਇਹਨੂੰ। ਮੈਂ ਵੀ ਆਪਣਾ ਚਾਬੀ ਨਾਲ ਹੱਥ ਮਾਰ ਲਈ, ਫਿਰ ਕਈ ਵਾਰ ਨਟ ਨੂੰ ਢਿੱਲੇ ਢੁੱਲੇ ਹੁੰਦੇ ਆ, ਫਿਰ ਆਪਣਾ ਉਹ
ਆਹੋ,
ਜਦ ਆਪਾਂ ਚਲਾਏਂਗੇ ਜਦ।
ਸਾਰਾ ਹੱਲ ਹੋ ਜਾਊਗਾ। ਤੇ ਬਾਕੀ ਬਈ ਏਜੰਸੀਆਂ ਬਹੁਤ ਹੈ, ਸਵਰਾਜ
ਦਿਲ ਲੱਗਿਆ ਪਿਆ ਹੈ।
ਬਹੁਤ ਨਜ਼ਾਰਾ ਉਰੇ ਮੰਡੀ 'ਚ ਯਾਰ।
ਹੁਣ ਤੂੰ ਮੈਨੂੰ ਐਂ ਦੱਸ, ਜੌਂਡੀਅਰ ਕਦ ਲਿਆਉਣਾ ਹੈ?
ਤੈਨੂੰ ਛੋਟਾ ਮਾਡਲ ਦਵਾਵਾਂਗੇ ਆਪਾਂ।
ਪਹਿਲਾਂ?
ਹਾਂ, ਵੀਰ ਨੂੰ ਕਿਹਾ ਸੰਧੂ ਫਾਰਮ ਜੋਧਾ ਵਾਲਿਆਂ ਨੂੰ, ਤੈਨੂੰ ਜੌਂਡੀਅਰ ਦਾ ਮਾਡਲ ਮਿਲੂਗਾ, ਉਹ ਬਲੈਰੋ ਚਲਾਵਾਂਗੇ ਆਪਾਂ।
ਅੱਛਾ।
ਜੌਂਡੀਅਰ ਬਹੁਤ ਸੋਹਣਾ ਟਰੈਕਟਰ ਹੈ, ਚੰਗਾ ਲੱਗਦਾ।
ਚੰਗਾ ਲੱਗਦਾ, ਮਨ ਨੂੰ ਚੰਗਾ ਲੱਗਦਾ ਹੈ। ਕਿਆ ਸਾਨੂੰ ਚੰਗਾ ਲੱਗਦਾ ਹੈ, ਅਸੀਂ ਕਿਆ ਕਰ ਸਕਦੇ।
ਜਸਵੀਰ ਅੰਕਲ ਜੀ, ਸਾਨੂੰ ਜੌਂਡੀਅਰ ਚੰਗਾ ਲੱਗਦਾ, ਥੋੜਾ ਜਿਹਾ ਲੱਗਦਾ ਪਰ ਲੈਣਾ ਨਹੀਂ ਹੈਗਾ ਮਹਿੰਦਰਾ ਆਪਣੇ ਕੋਲ।
ਨਹੀਂ ਦੇਖ, ਉਰੇ ਬਹੁਤ ਸੋਹਣਾ ਲੱਗਦਾ ਦੇਖ।
ਉਹ ਸਾਨੂੰ ਚੰਗਾ ਲੱਗਦਾ ਦੇਖ।
ਜਿਹੜਾ ਉਹ ਖੜਾ ਨਾ, ਉਹ ਤਾਂ ਇੰਨਾ ਚੰਗਾ ਲੱਗਦਾ ਹੈ।
ਅੰਕਲ ਖੜੇ ਆ ਪਿੱਛੇ। ਨਹੀਂ, ਜੌਂਡੀਅਰ ਠੀਕ ਹੈ। ਚਲੋ ਜੀ, ਠੀਕ, ਓਕੇ ਜੀ, ਠੀਕ ਹੈ ਅੰਕਲ ਜੀ, ਠੀਕ ਹੈ ਜੀ। ਹਾਂ ਹਾਂ, ਸਪੈਸ਼ਲ ਮਾਮੇ ਨੇ ਮੈਨੂੰ ਕਿਹਾ ਦੀਵਾਲੀ ਵਾਲੇ ਨੇ, ਬੜੇ ਮਾਮੇ ਨੇ।
ਹਾਂ ਵੀ ਤੂੰ ਲੈ ਕੇ ਜਾਈਂ।
ਵੀਡੀਓ ਛੋਟਾ ਮਾਮਾ ਵੀ ਦੇਖਦਾ ਹੋਊਗਾ ਵੀ ਟਰੈਕਟਰ ਤੈਂ ਲਿਆਉਣਾ, ਜ਼ਿੰਮੇਵਾਰੀ ਦਾ ਕੰਮ ਹੈ।
ਹਰਿੰਦਰ ਨਿਆਣਾ ਹੈ।
ਆਹ ਸੋਖਾ ਅੱਜ ਕਿਹਾ ਸਵਰਾਜ ਲਿਆ, ਸੌਖਾ ਰਹੇਗਾ।
ਹਾਂ,
36 ਦੀ ਲੈ ਕੇ ਆਇਆ, ਹੁਣ ਦੇਖੀ।
ਇਧਰੇ ਸੁਲਾ ਕਰ ਰਹੇ ਆ, ਇਹ ਸੁਲਾ ਕਰ ਰਹੇ।
ਮਜ਼ਾਕ।
ਉਹ ਪਿਆਰ ਬਣਾ। ਚਲੋ ਫਿਰ।
ਉਹ ਜਿੱਦਣ ਨੋਵੋ ਪਿੱਛੇ ਲੈ ਕੇ ਗਏ ਤੇ ਅਸੀਂ ਸਿੰਦੇ ਵਾਲਾ ਪਾ ਕੇ ਐਗਰੀ ਆਉਂਦਾ, ਨੋਵੋ ਵੀ ਆਇਓ ਗਿਆ ਤਾਂ। ਹਾਂ,
ਆ ਜਾਓ।
ਓਕੇ।
ਆਲੇ ਦੁਆਲੇ
ਲਓ ਜੀ ਮਿੱਤਰੋ, ਪਹੁੰਚ ਗਏ ਨਾਨਕਿਆਂ ਦੇ ਘਰ ਤੇ ਮਾਮਾ ਜੀ ਤੇ ਮਾਮੀ ਖੜੀ ਆ ਅੱਗੇ। ਸਤਿ ਸ੍ਰੀ ਅਕਾਲ ਮਾਮੀ, ਸਤਿ ਸ੍ਰੀ ਅਕਾਲ ਜੀ, ਮੁਬਾਰਕਾਂ ਜੀ ਤੁਹਾਨੂੰ। ਅੱਗੇ ਲੈ ਚਲੀਏ?
ਖੜ ਜਾ, ਪੈਸੇ ਤਾਂ ਲੈ ਲੈ।
ਉਹ ਕੋਈ ਨਹੀਂ। ਵਧਾਈਆਂ ਮਾਮੀ ਤੁਹਾਨੂੰ।
ਤੁਹਾਨੂੰ ਵੀ ਬਾਕੀ ਬਾਕੀ।
ਹਾਂ, ਲੈ ਹਰਿੰਦਰ ਨੂੰ ਵੀ ਖਿਲਾ ਦੇਵਾਂ।
ਮੈਂ ਖਾ ਲਊ।
ਲਓ ਜੀ, ਸ਼ਗਨ ਮਿਲ ਗਿਆ ਆਪਾਂ ਨੂੰ।
ਥੋੜਾ ਜਿਹਾ ਦੇ ਦੇ, ਥੋੜਾ ਜਿਹਾ, ਥੋੜਾ ਜਿਹਾ।
ਥੋੜਾ ਜਿਹਾ ਤੂੰ ਖਾ ਯਾਰ ਹਰਿੰਦਰ, ਐ ਕਾਹਤੇ ਕਰਦਾ ਤੂੰ? ਚੱਕ ਕੜਕਦਾ ਨੋਟ ਤੂੰ ਵੀ। ਲਓ ਜੀ ਮਿੱਤਰੋ, ਕੱਟ ਲੱਗ ਗਿਆ। ਉੱਥੇ ਨੂੰ ਲਾ ਲਈਏ ਜੀ, ਉਰੀ ਨੂੰ ਲਾ ਲਈਏ, ਉਰੀ ਨੂੰ।
ਹਾਂ ਹਾਂ, ਉੱਥੇ ਖੜਾ ਲਾ।
ਹੈ ਮਾਮਾ ਜੀ, ਅੱਜ 855 ਵਾਲਾ ਜ਼ਿਆਦਾ ਸੌਖਾ ਰਿਹਾ ਸਾਡੇ ਨਾਲੋਂ, ਉਹ ਜਮਾਂ ਨਹੀਂ ਤਾਂ ਖੜਾ ਹੁੰਦਾ। ਆ ਮਾਮਾ ਜੀ ਉਹਨਾਂ ਦਾ ਸਵਰਾਜ ਹੈ ਜੀ 855, ਚਾਰ ਸਟਾਰ, ਜਿਹੜਾ ਪੁੰਨੇ ਵਾਲਾ ਇੰਜਣ ਆ ਉਹ ਹੈ। ਤੇ ਨਾਨਕੇ ਘਰੇ ਆਇਆ ਮੈਂ ਤੇ ਸੁਪਰ ਸੀਡਰ ਲੈ ਕੇ ਪਹੁੰਚ ਚੁੱਕੇ ਆ। ਫਿਰ ਅਸੀਂ ਸਾਧੂਗੜ੍ਹ ਨੂੰ ਆ ਗਏ ਮੋੜ ਘੇੜਾਂ ਦੇ ਨਾਲ, ਥੱਲੇ ਥੱਲੇ ਆਈ ਗਏ ਆਪਣਾ। ਜਾ ਖੜਾ। ਅੱਜ 10 ਸੁਪਰ ਸੀਡਰ ਨਿਕਲੇ ਜੀ। ਬਸ ਸਭ ਵਧੀਆ ਜੀ। ਦੇਖੋ ਚੀਜ਼, ਇਹ ਤਾਂ ਬਾਹਰ ਖੜਨ ਕਰਕੇ ਥੋੜਾ ਜਿਹਾ ਕਾਇ ਹੋ ਗਿਆ ਨਾ ਵੀ ਸਾਰਾ ਸਟਾਕ ਬਾਹਰ ਹੀ ਖੜਾ ਹੁੰਦਾ।
ਠੀਕ ਹੈ।
ਹਾਂ ਜੀ, ਇਹਦੇ ਬਸ ਪਾਣੀ ਵੱਜੂਗਾ ਇਹਦੇ ਪਰ, ਧੁੱਤ ਤੇ ਇਹਨੇ ਬਣ ਜਾਣਾ।
ਵਧੀਆ।
ਕੁਆਲਿਟੀ ਇੱਕ ਦੇਖੋ ਵੀ ਜਿੱਥੇ ਮਰਜ਼ੀ, ਐ ਨਹੀਂ ਹੈ ਵੀ ਇਕੱਲਾ ਉਰੇ ਰੰਗ ਹੈ, ਚਾਹੇ ਅੰਦਰਲੇ ਪਾਸੇ ਵੀ ਪੱਤੀਆਂ ਦੇ ਹੱਥ ਲਾ ਕੇ ਦੇਖੋ।
ਫਰਕ ਹੈ।
ਹਾਂ, ਸਾਰਾ ਬਾਹਰ ਤੇ ਆਉਂਦਾ ਕੱਲਮ ਕੱਲਾ ਜਾਂ ਇੱਥੇ ਆ ਕੇ ਫਿੱਟ ਕਰਦੇ ਆ ਜਣੀ ਇਹਨੂੰ।
ਸਾਲ ਚ ਹੋ ਜਾਂਦਾ। ਇਹ 16 ਟਾਇਰ ਚ ਇਹਦੇ ਬਰਾਬਰ ਹੀ ਰਹਿਣਗੇ।
ਉਹਦੇ ਨਾਲ ਦੇ।
ਹਾਂ, ਇਹ 3 ਸਪੀਡ ਚ ਹੈ।
ਜੇ ਇਹ 14 ਦੇ ਟਾਇਰਾਂ 'ਚ ਹੈ,
14 ਟਾਇਰਾਂ ਚ ਘਟ ਜਾਣਾ।
ਕਿਉਂਕਿ ਫਿਰ ਅੱਛਾ, ਫਿਰ ਉਹਦੀ ਰੋਡ ਸਪੀਡ ਵੀ ਘਟ ਜਾਣੀ ਹੈ।
ਹਾਂ, ਰੋਡ ਸਪੀਡ ਘਟ।
Contact number ਦੱਸ ਦਿਓ ਮਾੜਾ ਜਿਹਾ।
ਬੈਨਰ ਹੀ ਨਹੀਂ ਹੈਗਾ।
ਗਿਆਨੀ, ਨੰਬਰ ਦੇ ਉਰੇ ਦਾ।
ਹਾਂ ਜੀ।
ਫੋਨ ਨੰਬਰ ਦੇ ਦਿਓ ਜੀ ਆਪਣਾ। ਸਰਹੰਦ ਹੈ ਜੀ ਆਪਣੇ ਖਾਸ ਹੈ ਜੀ।
98722 ਜੀ।
ਬੋਲੋ ਜੀ ਨੰਬਰ ਆਪਣਾ।
98722 ਜੀ।
ਹਾਂਜੀ, 791।
79176। 76 ਜੀ।
ਨਾਮ ਤੁਹਾਡਾ?
ਪ੍ਰਵੀਨ ਕੋਹਲੀ ਕਰ ਲਿਓ ਜੀ।
ਠੀਕ ਹੈ ਜੀ। ਬਈ ਆਹ ਸਵਰਾਜ ਹੈ ਇਹ ਮਿਲ ਜੂਗਾ ਕਿ ਦੂਏ ਹੀ ਮਿਲਣਗੇ ਚਿੱਟੇ ਚੱਕੇ?
ਇਹ ਮਿਲ ਜੇ, ਮਿਲ ਜੇ ਵੀ ਮਿਲ ਜੇ, booking ਮਿਲੇਗਾ ਸਪੈਸ਼ਲ।
ਇਹ ਹੁਣ ਡੈਮੋ ਵਾਸਤੇ ਤੁਹਾਡੇ ਕੋਲ?
ਹਾਂ ਜੀ। ਨਹੀਂ, ਦੇਣੇ ਵਾਸਤੇ ਵੀ ਇਹ ਆਪਣਾ ਹੋਰ ਨਿਬੜਿਆ ਬਸ ਆਈ ਹੋਈ ਵੀ ਇਹਦੀ।
ਠੀਕ ਹੈ। ਕੀਮਤ 'ਚ ਦੂਏ 855 ਦੇ ਫਰਕ ਹੈ ਕਿ ਸੇਮ ਹੈ ਇਹਦਾ?
ਫਰਕ ਹੈ 10,000 ਦਾ ਫਰਕ। ਹਾਂ।
ਅੱਛਾ, ਇਹ ਚੱਕਿਆਂ ਕਰਕੇ ਵੀ ਰੇਟ ਜ਼ਿਆਦਾ ਹੈ। ਸਿਸਟਮ ਉਹੀ ਹੈ
ਸਿਸਟਮ ਉਹੀ ਹੈ ਸਾਰਾ ਕੁਝ।
ਸਾਰਾ ਕੁਛ ਹੈ ਨਾ। ਠੀਕ ਹੈ ਬਾਈ, 16 ਨੂੰ 28 ਦੇ ਟਾਇਰਾਂ 'ਚ 3 ਸਪੀਡ ਟਰੈਕਟਰ ਹੈ ਜੀ।
ਇੱਕ ਲੋਗੋ ਦਾ ਫਰਕ ਪਾਉਂਦਾ ਉੱਪਰ ਸਟੀਅਰਿੰਗ ਦਾ।
ਹਾਂ, ਇੱਕ ਤਾਂ ਉਹ ਉੱਪਰ ਲੋਗੋ ਹੈ ਹਨਾ ਚੇਂਜ।
ਹਾਂ, ਲੋਗੋ ਦਾ ਫਰਕ ਪਾ, ਇਹਦਾ ਵੈਸੇ ਹੀ ਹੈ।
ਆਹ ਬਾਰਕੋਡ ਜਿਹਾ ਕਾਹਦਾ? ਆਹ ਅੱਛਾ, ਵੈਸੇ ਹੈ ਕੋਈ। ਹਾਂ
ਇੱਕ ਇਹ ਢਾਪੇ ਤੇ ਲਾਤਾ ਲੋਗੋ ਬੈਟਰੀ ਵਾਲੇ ਤੇ।
ਠੀਕ ਹੈ, ਇੱਕ ਤਾਂ ਆਹ ਹੈਗਾ ਉੱਪਰ।
ਹਾਂ, ਇੱਕ ਇਹ ਇੱਥੇ ਵੀ ਸਟੀਅਰਿੰਗ ਤੇ ਲੋਗੋ ਦੇ ਤਾ ਨਾ।
ਹਾਂ, ਲੋਗੋ ਦਿੱਤਾ ਇੱਥੇ ਵੀ ਆ ਵੀ ਬੜਾ ਸੋਹਣਾ
ਹੈਂ। ਹਾਂ, ਇੱਕ ਇਹ ਵੀ ਚੇਂਜ ਕਰਿਆ ਨਾ ਬੈਟਰੀ ਦਾ।
ਬੈਟਰੀ ਤੇ ਆਹ ਬੜਾ ਸੋਹਣਾ ਕਰਤਾ।
ਹਾਂ, ਬਾਕੀ ਇਹ ਧੋਨੀ ਦੇ ਸਾਈਨ ਹੋਏ ਵੇ ਨੇ ਜੀ।
ਠੀਕ ਹੈ, ਇਹ ਤਾਂ ਸਟicker ਲੱਗਿਆ ਵਾ ਹਨਾ ਧੋਨੀ ਦੇ ਸਾਈਨਾਂ ਦਾ। ਠੀਕ ਹੈ ਜੀ, ਠੀਕ ਹੈ। ਸੈਲੀਬ੍ਰੇਟਿੰਗ 50 ਸਾਲ ਤੇ ਕੱਢਿਆ ਜਾਣੀ ਹੈ।
ਹਾਂ, 50 ਸਾਲ ਹੋ ਗਏ ਕੰਪਨੀ ਨੂੰ ਜੀ।
50 ਸਾਲ ਹੋ ਗਏ ਕੰਪਨੀ ਨੂੰ। ਹੂੰ, ਕਾਦੀ ਜੀ?